ਲੋ ਜੀ, ਮੈਂ ਤੁਹਾਡਾ ਮਿੱਤਰ JabbarChaudhary ਤੇ ਤੁਸੀਂ ਦੇਖਦੇ ਪਏ ਹੋ Facts With J C. ਤੁਹਾਨੂੰ ਬੇਨਤੀ ਹੈਗੀ ਹੈ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ, ਘੰਟੀ ਦਾ ਬਟਨ ਦੱਬਣ ਲਈ, ਤਾਂ ਕਿ ਤੁਹਾਡੇ ਕੋਲ ਜਿਹੜੀਆਂ ਵੱਖੋ ਵੱਖ ਖਬਰਾਂ ਪਹੁੰਚਦੀਆਂ ਰਹਿਣ। ਅੱਜ ਫਿਰ ਸਾਡੇ ਨਾਲ ਇੱਕ ਵਾਰੀ ਮੌਜੂਦ ਨੇ ਜਸਪਾਲ ਸਿੰਘ ਬੈਂਸ ਹੁਰੀ। ਇਹ ਤੁਹਾਨੂੰ ਪਤਾ ਹੈ ਸੀਨੀਅਰ ਵੈਟਰਨ ਜਰਨਲਿਸਟ ਨੇ ਤੇ ਇਹ ਆਪਣਾ ਪਰਚਾ ਵੀ ਆਪਣਾ ਛਾਪਦੇ ਰਹੇ ਇੰਗਲੈਂਡ ਦੇ ਵਿੱਚੋਂ, ਤੇ ਉਸ ਤੋਂ ਬਾਅਦ ਇਹਨਾਂ ਨੇ ਕਿਤਾਬਾਂ ਲਿਖੀਆਂ, ਸੱਤ ਕਿਤਾਬਾਂ ਦੇ ਮੁਸੰਨਫ ਨੇ। ਤੇ ਅਸੀਂ ਇਹਨਾਂ ਦੀਆਂ ਕਿਤਾਬਾਂ ਜਿਹੜੀਆਂ ਸਾਰੀ ਜਿਹੜੀ ਸਟਰਗਲ ਹੈ, ਜਿਹੜਾ ਸੰਘਰਸ਼ ਹੈ ਸਾਰਾ, ਉਹ ਸਾਰਾ Punjab, Punjab ਵਾਸਤੇ, ਖਾਲਿਸਤਾਨ ਵਾਸਤੇ ਕਰ ਰਹੇ ਹੈ। ਤੇ ਅਸੀਂ ਇਹਨਾਂ ਦੀ ਜਿਹੜੀਆਂ ਕਿਤਾਬਾਂ ਨੇ ਉਹਨਾਂ ਤੇ ਵੱਖ-ਵੱਖ ਕਿਤਾਬਾਂ ਲੈ ਕੇ ਉਹਨਾਂ ਤੇ ਜਿਹੜਾ ਅਸੀਂ ਤੁਹਾਡੇ ਨਾਲ ਡਿਸਕਸ਼ਨ ਕਰ ਰਹੇ ਹਾਂ ਕਿ ਇਹ ਕੀ ਕਹਿਣਾ ਚਾਹੁੰਦੇ ਨੇ। ਅਸੀਂ ਤੁਹਾਡੇ ਸਾਹਮਣੇ ਖਾਲਿਸਤਾਨ ਦੀ Roop Rekha ਇੱਕ ਪੂਰਾ ਇੱਕ ਵੀਡੀਓ ਰੱਖ ਚੁੱਕੇ ਹਾਂ। ਇਹਨਾਂ ਦੀ ਜਿਹੜੀ ਕਿਤਾਬ ਹੈ, ਡਾਕੂਮੈਂਟ ਇਹਨਾਂ ਦਾ, ਉਸ ਡਾਕੂਮੈਂਟ ਦਾ ਇੱਕ ਹਿੱਸਾ ਜਿਹੜਾ ਉਹ ਮੀਡੀਆ ਵੀ ਹੈਗਾ। ਮੀਡੀਆ ਤੁਹਾਨੂੰ ਪਤਾ ਹੈ ਪ੍ਰੋਪਗੇਸ਼ਨ ਦਾ, ਆਪਣਾ ਐਜੂਕੇਸ਼ਨ ਦਾ, ਇਨਫੋਰਮੇਸ਼ਨ ਦਾ ਔਰ ਸਮਹਾਉ ਬਾਜ਼ ਔਕਾਤ ਇਨਫੋਰਮੇਸ਼ਨ ਵਾਰਫੇਅਰ ਦਾ ਬਹੁਤ ਵੱਡਾ ਹਿੱਸਾ ਹੁੰਦਾ। ਸਾਡੇ Punjab ਜਾਂ ਖਾਲਿਸਤਾਨ ਦੀ ਇੱਕ ਜਿਹੜੀ ਸਾਡੀ ਕਹਿ ਲੈ ਘਾਟ ਰਹੀ ਜਾਂ ਥੋੜੀ ਕਮਜ਼ੋਰੀ ਰਹੀ ਕਿ ਸਾਡਾ ਜਿਹੜਾ ਮੀਡੀਆ ਜਿਹੜਾ ਉਸ ਤਰ੍ਹਾਂ ਮੁਨੱਜ਼ਮ ਨਹੀਂ ਜਿਸ ਤਰ੍ਹਾਂ ਕਿ ਇਹ ਹਿੰਦੁਸਤਾਨ ਦਾ ਮੀਡੀਆ ਮੁਨੱਜ਼ਮ ਹੈ। ਉਹ ਭਲੇ ਦੁਨੀਆ ਪੂਰੀ ਉਹਨਾਂ ਨੂੰ ਗੋਦੀ ਮੀਡੀਆ ਕਹਿੰਦੀ ਹੈ, ਉਹ ਕਹਿੰਦੀ ਵੀ ਇਸ ਵਾਸਤੇ ਹੀ ਹੈ ਕਿ ਉਹ ਬਹੁਤ ਜ਼ਿਆਦਾ ਮੁਨੱਜ਼ਮ ਹੋ ਕੇ ਆਪਣੀ ਸਟੇਟ ਵਾਸਤੇ, ਆਪਣੀ ਸਰਕਾਰ ਵਾਸਤੇ, ਆਰ ਐਸ ਐਸ ਵਾਸਤੇ, ਰਾਅ ਦੇ ਕਹਿਣੇ ਕਾਰ ਵਿੱਚ ਆ ਕੇ ਉਹ ਜਿਹੜਾ ਉਹ ਲੜਦੇ ਨੇ ਸਾਡੇ ਨਾਲ। ਪਰ ਸਾਡੇ ਕੋਲ ਸਾਡਾ ਜਿਹੜਾ ਮੀਡੀਆ, Punjab ਦਾ ਮੀਡੀਆ, Punjabi ਮੀਡੀਆ ਖਾਸ ਤੌਰ ਤੇ, ਉਹਦੇ ਵਿੱਚ ਡਿਵੀਜ਼ਨ ਵੀ ਹੈਗੀ ਹੈ, ਕਮਜ਼ੋਰ ਵੀ ਹੈਗੀ ਹੈ ਤੇ ਉਹਦੇ ਵਿੱਚ ਜਿਹੜੇ ਬਹੁਤ ਸਾਰੇ ਮਸਾਇਲ ਵੀ ਹੈਗੇ ਨੇ। ਇਹ ਜਸਪਾਲ ਬੈਂਸ ਹੁਰੀ ਚੂੰਕਿ ਖੁਦ ਮੀਡੀਆ ਆਰਗੇਨਾਈਜੇਸ਼ਨ ਰਨ ਕਰਦੇ ਨੇ, ਰਨ ਕਰ ਰਹੇ ਨੇ, ਕਰਦੇ ਰਹੇ ਨੇ, ਇਹਨਾਂ ਕੋਲ ਸਾਰਾ ਤਿੰਨ ਸੌ ਸੱਠ ਇਸ ਹਵਾਲੇ ਨਾਲ ਨੌਲੇਜ ਵੀ ਹੈਗਾ, ਕਮਜ਼ੋਰੀਆਂ ਦਾ ਵੀ ਪਤਾ ਹੈ ਤੇ ਬਾਕੀ ਚੀਜ਼ਾਂ ਜਿਹੜੀਆਂ ਕੀ ਹੋਣੀਆਂ ਚਾਹੀਦੀਆਂ ਉਹਨਾਂ ਦਾ ਵੀ ਪਤਾ ਹੈ। ਇਸ ਵਾਸਤੇ ਅਸੀਂ ਜ਼ਰਾ ਅੱਜ Punjabi ਮੀਡੀਆ ਦੇ ਹਵਾਲੇ ਨਾਲ ਇਹਨਾਂ ਦੇ ਨਾਲ ਗੱਲ ਕਰਾਂਗੇ। ਬੈਂਸ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਆਪ ਜੀ ਦਾ ਜੀ ਬਹੁਤ ਧੰਨਵਾਦ ਜੀ।
ਤੁਸੀਂ ਕੀ ਦੇਖਦੇ ਹੋ, ਅਸੀਂ ਜਿਹੜੀ ਮਾਰ ਖਾਧੀ ਏ, ਨੈਰੇਟਿਵ ਦੀ ਜੰਗ ਏ ਅੱਜ ਕੱਲ, ਅੱਜ ਕੱਲ ਤੇ ਜੰਗ ਹੀ ਨੈਰੇਟਿਵ ਦੀ ਏ, ਯਾਨੀ ਕਿ ਪਿੱਛੇ ਕੁਝ ਹੋਵੇ ਨਾ ਹੋਵੇ, ਕੋਈ ਮਕਾਨ ਬਣਿਆ ਨਾ ਹੋਵੇ, ਬਾਹਰ ਜਾ ਕੇ ਰੌਲਾ ਪਾ ਦਿੰਦੇ ਨੇ ਕਿ ਮਹੱਲ ਖੜਾ ਕੀਤਾ ਹੋਇਆ ਪਿੱਛੇ ਜਨਾਬ ਅਸੀਂ। ਤੇ ਅਸੀਂ ਬਾਹਰ ਇਹ ਜਿਹੜਾ ਮੀਡੀਆ ਵਾਰਫੇਅਰ ਹੈ ਜਾਂ ਜਿਹੜੀ ਨੈਰੇਟਿਵ ਦੀ ਜੰਗ ਹੈ, ਇਹਦੇ ਵਿੱਚ ਅਸੀਂ Punjab ਜਾਂ Punjabi ਕਿਉਂ ਪਿੱਛੇ ਹੈ? ਜ਼ਰਾ ਤੁਸੀਂ ਪਹਿਲੇ ਜ਼ਰਾ ਇਹ ਤੇ ਰੋਸ਼ਨੀ ਪਾਓ ਨਾ।
ਹਾਂਜੀ, ਦੇਖੋ ਜੀ, ਜੇ ਤੁਸੀਂ ਨੈਰੇਟਿਵ ਦੀ ਗੱਲ ਕੀਤੀ ਆ, ਕਹਿੰਦੇ ਆ ਵੀ ਸੌ ਝੂਠ ਬੋਲਦੇ ਰਹੋ ਤੇ ਉਹ ਸੱਚ ਬਣਾ ਦਿੰਦਾ ਹੈਗਾ ਮੀਡੀਆ, ਕਿਉਂਕਿ ਜਿਹੜਾ ਜਿਹੜੀ ਤਾਕਤ ਹੈਗੀ ਹੈ ਮੀਡੀਆ ਦੀ ਉਹ ਇਹੀ ਹੁੰਦੀ ਹੈਗੀ ਹੈ, ਕਿਉਂਕਿ ਆਮ ਲੋਕ ਜਿਹੜੇ ਹੁੰਦੇ ਆ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੁੰਦਾ, ਉਹ ਸਿਰਫ ਸੁਣਦੇ ਆ, ਕਈ ਵਾਰ ਆਪਣੇ ਸ਼ੁਗਲ ਲਈ ਸੁਣਦੇ ਆ, ਕਈ ਵਾਰ ਉਹਨਾਂ ਦਾ ਇੰਟਰਸਟ ਹੁੰਦਾ ਆ, ਪਰ ਇੰਟਰਸਟ ਵਾਲੇ ਥੋੜ੍ਹੇ ਹੁੰਦੇ ਆ ਤੇ ਸ਼ੁਗਲ ਵਾਲੇ ਜ਼ਿਆਦਾ ਹੁੰਦੇ ਆ।
ਹੂੰ
ਸੋ ਇਸ ਕਰਕੇ ਉਹ ਜਿਹੜਾ ਝੂਠ ਵਾਰ-ਵਾਰ ਬੋਲਿਆ ਜਾਂਦਾ ਹੈਗਾ ਤੇ ਉਹ ਸੱਚ ਬਣਾ ਕੇ ਪੇਸ਼ ਕਰ ਦਿੱਤੇ ਜਾਂਦਾ ਹੈਗਾ, ਤੇ ਆਮ ਲੋਕ ਜਿਹੜੀ ਆਮ ਜਨਤਾ ਹੈਗੀ ਆ ਉਸ ਗਧੀ ਗੇਟ ਦੇ ਵਿੱਚ ਫਸ ਜਾਂਦੀ ਹੈ, ਜਿਸ ਤੇ ਜਿਸ ਗਧੀ ਗੇਟ ਦੇ ਵਿੱਚ ਇਸ ਵੇਲੇ ਭਾਰਤ, ਅਖੰਡ ਭਾਰਤ ਵਸਿਆ ਹੋਇਆ ਹੈਗਾ। ਤੇ ਇਸ ਕਰਕੇ ਇਹ ਮੀਡੀਆ ਦੀ ਜਿਹੜੀ ਜ਼ਰੂਰਤ ਹੈਗੀ ਆ, ਉਹ ਤਾਂ ਹੈਗੀ ਹੈਗੀ ਆ, ਪਰ ਨਾਲ ਨਾਲ ਉਹਦੀ ਜ਼ਿੰਮੇਵਾਰੀਆਂ, ਉਹਦੀ ਜ਼ਿੰਮੇਵਾਰੀਆਂ ਦੇ ਬਾਰੇ ਵੀ ਸਾਨੂੰ ਸਮਝਣ ਦੀ ਲੋੜ ਹੈਗੀ ਆ।
ਹੂੰ
ਇਹ ਇਹ ਜਿਹੜਾ ਮੀਡੀਆ ਦਾ ਟੌਪਿਕ ਹੈਗਾ, ਮੈਂ Roop Rekha ਦੇ ਵਿੱਚ ਪਾਇਆ ਹੈਗਾ।
ਹੂੰ
ਇਹ ਇੱਕ ਬਹੁਤ ਮੇਰੇ ਖਿਆਲ ਦੇ ਵਿੱਚ ਇੱਕ ਬਹੁਤ ਸਾਡੇ ਲਈ ਜ਼ਰੂਰੀ ਹੈਗਾ। ਮੈਂ ਇੱਥੋਂ ਸ਼ੁਰੂ ਕਰਨਾ ਚਾਹੁੰਦਾ ਹੈਗਾ ਆ ਮੂਸਾ ਸਾਹਿਬ
ਹੂੰ
ਵੀ ਆਮ ਤੌਰ ਤੇ ਜਿਹੜਾ ਲੋਕਤੰਤਰ ਆ ਨਾ, ਉਹਨੂੰ ਅਸੀਂ ਦੁਨੀਆ ਦੇ ਵਿੱਚ ਸਭ ਤੋਂ ਵਧੀਆ ਤਰੀਕਾਕਾਰ ਮੰਨਿਆ ਗਿਆ ਹੈਗਾ ਰਾਜ ਕਰਨ ਦਾ।
ਠੀਕ ਹੈ।
ਪਰ ਜੇ ਆਪਾਂ ਇਹਨੂੰ ਸਮੁੱਚੇ ਤੌਰ ਤੇ ਦੇਖੀਏ, ਕਿਉਂਕਿ ਜਿੱਦਾਂ ਡਿਵੀਜ਼ਨ ਹੁੰਦੀ ਹੈ ਸਮਾਜ ਦੇ ਵਿੱਚ, ਹੁਣ ਭਾਰਤ ਇੱਕ ਇੱਕ ਦੇਸ਼ ਨਹੀਂ ਹੈਗਾ, ਇਹ ਇੱਕ ਸਬ ਕੰਟੀਨੈਂਟ ਆ, ਉਹਦੇ ਵਿੱਚ ਵੀਹ ਪੱਚੀ ਡਿਫਰੈਂਟ ਨੇਸ਼ਨਾਂ ਰਹਿੰਦੀਆਂ ਹੈਗੀਆਂ।
ਹੂੰ
ਤੇ ਜਿਹਦੇ ਜਿਹੜੀ ਉਹਦੇ ਵਿੱਚ ਵੱਧ ਵੱਡੀ ਬਹੁ ਗਿਣਤੀ ਵਾਲੀ ਹੋਊਗੀ, ਉਹਦੇ ਲਈ ਤਾਂ ਲੋਕਤੰਤਰ ਵਧੀਆ ਆ, ਕਿਉਂਕਿ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਉਹਦੇ ਕਾਨੂੰਨ ਬਣਾ ਲੈਣੇ ਹੈਗੇ ਆ।
ਹੂੰ ਹਾਂ ਹੂੰ
ਤੇ ਜਿਹੜਾ ਲੋਕਤੰਤਰ ਹੈਗਾ, ਉਹ ਘੱਟ ਗਿਣਤੀਆਂ ਦੇ ਲਈ ਇੱਕ ਜ਼ਹਿਰ ਆ, ਇੱਕ ਕੈਦ ਆ, ਇੱਕ ਗੁਲਾਮੀ ਆ।
ਹੂੰ ਹਾਂ ਸਹੀ।
ਸੋ ਇਸ ਚੀਜ਼ ਨੂੰ ਸਾਨੂੰ ਸਮਝਣ ਦੀ ਬਹੁਤ ਸਖਤ ਲੋੜ ਹੈਗੀ ਆ। ਵੈਸੇ ਤਾਂ ਜਦੋਂ ਦੇਸ਼ ਆਜ਼ਾਦ ਵੀ ਹੋਇਆ ਸੀਗਾ ਸੰਤਾਲੀ ਦੇ ਵਿੱਚ, ਅਖੌਤੀ ਆਜ਼ਾਦੀ ਜਿਹੜੀ ਆਈ ਸੀਗੀ, ਉਸ ਵੇਲੇ ਥ੍ਰੀ ਨੇਸ਼ਨ ਦਾ ਜਿਹੜਾ ਸੀਗਾ ਸੰਕਲਪ ਬਣਿਆ ਸੀਗਾ।
ਹੂੰ
ਪਰ ਜੋ ਜੋ ਵੀ ਹੋਇਆ ਪਿਛਲੇ ਸਮਿਆਂ ਦੇ ਵਿੱਚ, ਸਿੱਖਾਂ ਨੇ ਭਾਰਤ ਨਾਲ ਜਾਣਾ ਭਾਰਤ ਦੇ ਨਾਲ ਜਾਣਾ ਸਵੀਕਾਰ ਕਰ ਲਿਆ, ਤੇ ਜਿਹੜਾ ਕਿ ਬਾਅਦ ਵਿੱਚ ਸਾਡੇ ਲਈ ਧੋਖਾ ਸਾਬਤ ਹੋਇਆ ਹੈਗਾ।
ਹੂੰ ਸਹੀ।
ਪਰ ਜਿਸ ਤਰੀਕੇ ਨਾਲ ਆਪਾਂ ਗੱਲ ਕੀਤੀ ਹੈਗੀ ਆ ਵੀ ਜਿਹੜਾ ਮੀਡੀਆ ਹੈ ਨਾ, ਉਹਦੀ ਐਡੀ ਵੱਡੀ ਉਹਦੀ ਐਡੀ ਵੱਡੀ ਹੈ ਨਾ ਜਿਹੜੀ ਜ਼ਰੂਰਤ ਹੈਗੀ ਆ, ਜਿਹਦਾ ਅਨੁਮਾਨ ਲਾਉਣਾ ਵੀ ਸਾਡੇ ਲਈ ਕਈ ਵਾਰ ਔਖਾ ਹੋ ਜਾਂਦਾ ਹੈਗਾ ਵੀ ਮੀਡੀਆ ਹੈ ਕੀ ਆ।
ਹੂੰ ਹੂੰ
ਪਰ ਜੇ ਮੀਡੀਆ ਸਟਰੋਂਗ ਹੋਊਗਾ, ਮੀਡੀਆ ਨਿਰਪੱਖ ਹੋਊਗਾ, ਮੀਡੀਆ ਨੂੰ ਮੈਂ ਇਸ ਤਰੀਕੇ ਨਾਲ ਲੈਣਾ ਹੈਗਾ ਬਈ ਜਿਸ ਤਰੀਕੇ ਦੇ ਨਾਲ ਇੱਕ ਹਸਪਤਾਲ ਚੱਲਦਾ ਹੈਗਾ, ਹਸਪੀਟਲ ਚੱਲਦਾ ਹੈਗਾ, ਮੀਡੀਆ ਦੀ ਜਿਹੜੀ ਆਰਗੇਨਾਈਜੇਸ਼ਨ ਹੈ ਕਿ ਅਦਾਰਾ ਹੈਗਾ, ਉਹ ਇੱਕ ਹਸਪੀਟਲ ਆ।
ਅੱਛਾ।
ਤੇ ਜਿਹੜੇ ਹਸਪੀਟਲ ਦੇ ਡਾਕਟਰ ਆ ਨਾ, ਉਹ ਮੀਡੀਆ ਦੇ ਪੱਤਰਕਾਰ ਹੈਗੇ ਆ, ਜਰਨਲਿਸਟ ਹੈਗੇ ਆ,
ਹਾਂ ਜਰਨਲਿਸਟ, ਪੱਤਰਕਾਰ, ਠੀਕ ਹੈ।
ਇਨਵੈਸਟੀਗੇਟਡ ਜਰਨਲਿਸਟ, ਜਿਹੜੇ ਕਿਸੇ ਵੀ ਚੀਜ਼ ਨੂੰ ਉਹ ਹੈ ਨਾ ਉਹਦਾ ਇਨਵੈਸਟੀਗੇਟ ਕਰਕੇ, ਉਹਦੀ ਖੋਜ ਕਰਕੇ, ਉਹਦੇ ਚੰਗੇ ਤੇ ਮਾੜੇ ਪੱਖ ਦੇਖ ਕੇ ਉਹਨਾਂ ਨੂੰ ਰਿਲੇ ਕਰੇ।
ਠੀਕ ਹੈ। ਆਪਰੇਸ਼ਨ ਕਰ ਸਕਦੇ ਹੋ। ਹੂੰ ਠੀਕ ਹੈ।
ਜੇ ਤਰੀਕੇ ਨਾਲ ਡਾਕਟਰ ਦੀ ਜਿਹੜੀ ਹੈਗੀ ਆ ਜ਼ਿੰਮੇਵਾਰੀ ਆ, ਉਹ ਜਦੋਂ ਡਾਕਟਰੀ ਉਹਨਾਂ ਨੂੰ ਜਦੋਂ ਉਹਨਾਂ ਦੀ ਸਿਖਲਾਈ ਹੁੰਦੀ ਹੈਗੀ ਆ ਤਾਂ ਉਹਦੇ ਵਿੱਚ ਉਹਨਾਂ ਨੂੰ ਦੱਸਿਆ ਜਾਂਦਾ ਹੈਗਾ ਵੀ ਤੁਸੀਂ ਇੱਕ ਇਸ ਤਰੀਕੇ ਦੇ ਨਾਲ ਕੰਮ ਕਰਨਾ, ਪੈਸੇ ਨੂੰ ਨਹੀਂ ਦੇਖਣਾ ਹੈਗਾ, ਤੁਸੀਂ ਆਪਣੀ ਕਰਤੱਵ ਨੂੰ ਦੇਖਣਾ ਹੈਗਾ, ਆਪਣੀ ਅਸੂਲ ਨੂੰ ਦੇਖਣਾ ਹੈਗਾ।
ਹੂੰ ਹੂੰ
ਜਿਹੜਾ ਮਰੀਜ਼ ਤੁਹਾਡੇ ਸਾਹਮਣੇ ਬੈਠਾ ਹੈਗਾ, ਆਇਆ ਹੈਗਾ, ਮੰਜੇ ਤੇ ਪਿਆ ਹੈਗਾ, ਉਹਨੂੰ ਤੁਸੀਂ ਆਪਣਾ ਇੱਕ ਰੂਪ ਦੇਖ ਕੇ ਉਹਦਾ ਇਲਾਜ ਕਰਨਾ ਹੈਗਾ।
ਹਾਂ ਹਾਂ ਠੀਕ ਹੈ।
ਤੁਸੀਂ ਇਹ ਨਹੀਂ ਦੇਖਣਾ ਹੈਗਾ ਮੇਰੀ ਜਾਤ ਤੋਂ, ਮੇਰੀ ਕਲਰ ਤੋਂ, ਮੇਰੇ ਧਰਮ ਤੋਂ, ਮੇਰੀ ਕੌਮ ਤੋਂ ਇਹ ਅਲੱਗ ਕਿਸਮ ਦਾ ਬੰਦਾ ਹੈਗਾ ਆ।
ਹੂੰ ਠੀਕ ਹੈ।
ਤੇਰਾ ਜਿਹੜਾ ਧਰਮ ਹੈਗਾ ਆ ਉਹ ਤੁਸੀਂ ਉਹਦੀ ਪੂਰੀ ਤਰੀਕੇ ਦੇ ਨਾਲ ਉਹਦੀ ਹਿਫਾਜ਼ਤ ਕਰਨੀ ਹੈ, ਉਹਦਾ ਇਲਾਜ ਕਰਨਾ ਹੈਗਾ, ਵਧੀਆ ਤੋਂ ਵਧੀਆ ਦਵਾ ਦੇ ਕੇ ਜਿਹੜੀ ਤੁਹਾਡੇ ਕੋਲ ਹੈਗੀ ਆ ਉਹਦੇ ਨਾਲ ਉਹਦਾ ਇਲਾਜ ਕਰਨਾ ਹੈਗਾ ਆ।
ਹੂੰ ਠੀਕ ਹੈ।
ਇਹੀ ਇੱਕ ਤਰੀਕਾ ਹੈਗਾ ਆ ਮੀਡੀਆ ਦਾ। ਜੇ ਮੀਡੀਆ ਇੱਕ ਅਦਾਰਾ ਆ ਤੇ ਇਹਦੇ ਜਰਨਲਿਸਟ ਉਹਦੇ ਡਾਕਟਰ ਹੈਗੇ ਆ।
ਹੂੰ
ਹੁਣ ਡਾਕਟਰ ਨੇ ਦੇਖਿਆ ਹੈਗਾ ਬਈ ਉਹ ਮਰੀਜ਼ ਸਾਹਮਣੇ ਪਿਆ ਆ, ਉਹਦੀ ਬਿਮਾਰੀ ਦਾ ਉਹਨੂੰ ਪਤਾ ਲੱਗ ਗਿਆ ਇਨਵੈਸਟੀਗੇਟ ਕਰਨ ਤੋਂ ਬਾਅਦ, ਤੇ ਉਹਨੂੰ ਸਹੀ ਇਲਾਜ ਦੇ ਦਿੱਤਾ, ਤੇ ਉਹ ਡਾਕਟਰ ਜਿਹੜਾ ਹੈਗਾ ਰੱਬ ਦਾ ਰੂਪ ਬਣ ਕੇ ਉਸ ਜਿਹੜਾ ਬਿਮਾਰ ਇਨਸਾਨ ਪਿਆ ਹੈਗਾ ਉਹਨੂੰ ਠੀਕ ਕਰ ਦਿੱਤਾ ਹੈਗਾ।
ਡਾਕਟਰ ਹੈਗੇ। ਹਾਂ ਹਾਂ ਹੂੰ ਸਹੀ।
ਇਸੇ ਤਰੀਕੇ ਦੇ ਨਾਲ ਜੇ ਵਧੀਆ ਇਨਵੈਸਟੀਗੇਟਡ ਖੋਜਕਾਰ ਜਰਨਲਿਸਟ ਹੋਊਗਾ ਤਾਂ ਉਹ ਪਹਿਲਾਂ ਤਾਂ ਉਸ ਜਿਹੜੀ ਭ੍ਰਿਸ਼ਟਾਚਾਰ ਆ ਰਿਹਾ ਹੈਗਾ, ਜਿਹੜੀ ਇੱਕ ਨਿਊਜ਼ ਆ ਰਹੀ ਹੈਗੀ ਆ,
ਹੂੰ ਹਾਂ
ਉਹਨੂੰ ਦੇਖੂਗਾ ਵੀ ਇਹ ਹੈ ਕੀ ਆ, ਆਪਣੀ ਉਹ ਉਸ ਦਿਮਾਗ ਦੇ ਨਾਲ ਦੇਖ ਕੇ ਉਹਨੂੰ ਸਹੀ ਤਰੀਕੇ ਦੇ ਨਾਲ ਲੋਕਾਂ ਦੇ ਸਾਹਮਣੇ ਲਿਜਾਊਗਾ।
ਇਹ ਹੈ ਕੀ,
ਕਿਉਂਕਿ ਲੋਕ ਜਿਹੜੇ ਸਰਕਾਰਾਂ ਹੁੰਦੀਆਂ, ਸਰਕਾਰਾਂ ਤਾਂ ਕੀ ਕਹਿੰਦੇ ਹੁੰਦੇ ਆ, ਇੱਕ ਇੱਕ ਜਿਹੜੀ ਪਾਵਰ ਆ ਉਹ ਕਰਪਟ ਆ, ਭ੍ਰਿਸ਼ਟਾ ਹੈ, ਭ੍ਰਿਸ਼ਟਾਚਾਰ ਬਣਾ ਦਿੰਦੀ ਹੈ ਇਨਸਾਨ ਨੂੰ, ਕਿਉਂਕਿ ਉਹਨਾਂ ਨੂੰ ਸਿਖਾਲਿਆ ਇਸ ਤਰੀਕੇ ਨਾਲ ਜਾਂਦਾ ਹੈਗਾ ਤਾਂ ਕੰਮ ਕਿੱਦਾਂ ਕਰਨਾ ਹੈਗਾ ਤੇ ਕਿੱਦਾਂ ਲੋਕਾਂ ਨੂੰ ਬੇਵਕੂਫ ਬਣਾਉਣਾ ਹੈਗਾ।
ਅੱਛਾ। ਹਾਂ ਹੂੰ ਹਾਂ <laughs>
ਤੂੰ ਹੁਣ ਵੋਟਾਂ ਲੈ ਲਈਆਂ ਝੂਠ ਬੋਲ ਕੇ, ਹੁਣ ਤੇਰਾ ਕੰਮ ਇਹ ਹੈਗਾ ਵੀ ਤੈਂ ਉਹ ਜਿਹੜੇ ਪੈਸੇ ਤੈਂ ਖਰਚੇ ਸੀਗੇ, ਜਿਹੜੀ ਤੈਨੂੰ ਗੌਰਮੈਂਟ ਨੇ ਜਿਹੜੀ ਡੀਪ ਪਾਲਿਸੀ ਹੈਗੀ ਉਸ ਦੇਸ਼ ਦੀ, ਤੇ ਉਸ ਉਹਨੂੰ ਕਿੱਦਾਂ ਲਿਜਾ ਕੇ ਲੋਕਾਂ ਦੇ ਵਿੱਚ ਉਹਨਾਂ ਨੂੰ ਲਿਜਾਣਾ ਤੇ ਕਿੱਦਾਂ ਤੂੰ ਰਾਜ ਕਰਨਾ ਹੈਗਾ।
ਹਾਂ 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 ਹੂੰ ਸਹੀ।
ਪਰ ਜਿਹੜਾ ਖੋਜਕਾਰ ਜਰਨਲਿਸਟ ਹੈ ਉਹਨੂੰ ਉਸ ਉਸ ਚੀਜ਼ ਨੂੰ ਦੇਖਣਾ ਹੈਗਾ ਵੀ ਇਹ ਸਮਾਜ ਲਈ ਠੀਕ ਹੈ।
ਹੂੰ
ਦੇਸ਼ ਨਾਲੋਂ ਪਹਿਲਾਂ ਸਮਾਜ ਆਉਂਦਾ ਹੈਗਾ। ਮੈਂ ਕਹਿੰਦਾ ਜੇ ਸਮਾਜ ਹੀ ਠੀਕ ਨਹੀਂ ਹੈਗਾ ਤਾਂ ਫਿਰ ਦੇਸ਼ ਕਿੱਦਾਂ ਵਧੀਆ ਹੋ ਸਕਦਾ ਹੈਗਾ।
ਹੂੰ ਹੂੰ
ਸੋ ਆਪਣੇ ਸਮਾਜ ਨੂੰ ਪਾਵਰਫੁਲ ਬਣਾਉਣਾ ਹੈਗਾ ਆ। ਹੁਣ ਬਹੁਤ ਸਾਰੀਆਂ ਗੱਲਾਂ ਆਪਾਂ ਵੈਸਟਰਨ ਦੁਨੀਆ ਦੇ ਉੱਤੇ ਸਿੱਖ ਰਹੇ ਹੈਗੇ ਆ। ਵੈਸੇ ਮੈਂ ਇਹ ਤਾਂ ਨਹੀਂ ਕਹਿੰਦਾ ਵੀ ਇੱਥੇ ਸਾਰਾ ਕੁਝ ਸਹੀ ਹੋ ਰਿਹਾ ਹੈਗਾ, ਪਰ ਇਹਦੇ ਬਾਵਜੂਦ ਵੀ ਜੇ ਆਪਾਂ ਥਰਡ ਵਰਲਡ ਕੰਟਰੀਆਂ ਦੀ ਗੱਲ ਕਰੀਏ, ਜਿਹੜੇ ਉਹਨਾਂ ਦੇ ਨਾਲੋਂ ਇੱਥੇ ਦਾ ਜਿਹੜਾ ਮੀਡੀਆ ਉਹ ਸਟਰੋਂਗ ਆ।
ਹੂੰ
ਜੇ ਕਿਸੇ ਮਿਨਿਸਟਰ ਦੇ ਬਾਰੇ, ਕਿਸੇ ਦੇ ਪ੍ਰਾਈਮ ਮਿਨਿਸਟਰ ਦੇ ਬਾਰੇ, ਈਵਨ ਕਿੰਗ ਤੇ ਕੁਈਨ ਦੇ ਬਾਰੇ ਵੀ ਉਹਦੀ ਕੋਈ ਗੱਲ ਇਹੋ ਜਿਹੀ ਹੱਥ ਆ ਜਾਵੇ ਤਾਂ ਉਹ ਉਸ ਚੀਜ਼ ਨੂੰ ਦੁਨੀਆ ਦੇ ਸਾਹਮਣੇ ਲੈ ਆਉਂਦੇ ਹੈਗੇ ਆ ਵੀ ਦੇਖੋ ਵੀ ਆਹ ਗੱਲ ਹੋ ਚੁੱਕੀ ਹੈਗੀ ਆ, ਹੁਣ ਤੁਸੀਂ ਆਪਣੇ ਆਪ ਪੜ੍ਹਿਆ ਵਿਚਾਰੋ, ਤੁਸੀਂ ਇਸ ਸਮਾਜ ਦੇ ਵਿੱਚ ਰਹਿਣਾ ਕਿੱਦਾਂ ਹੈਗਾ, ਤੁਹਾਡੀ ਸੁਰੱਖਿਆ ਕਿੱਦਾਂ ਹੋਣੀ ਹੈਗੀ ਆ, ਜਿਹੜਾ ਆਹ ਕਾਨੂੰਨ ਬਣ ਰਿਹਾ ਹੈਗਾ ਤੁਹਾਡੇ ਲਈ ਫਾਇਦੇ ਦੇ ਵਿੱਚ ਕਿੰਨਾ ਕੁ ਫਾਇਦੇ ਆ, ਕਿੰਨਾ ਕੁ ਨੁਕਸਾਨ ਕਰੂਗਾ ਲੌਂਗ ਟਰਮ ਲਈ।
ਹੂੰ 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 ਹੂੰ
ਸੋ ਇਹ ਜਿਹੜਾ ਮੀਡੀਆ ਆ, ਇਹ ਇੱਕ ਕੀ ਕਹਿੰਦੇ ਹੁੰਦੇ ਭ੍ਰਿਸ਼ਟਾਚਾਰ ਨੂੰ, ਇੱਕ ਬਿਮਾਰੀ ਨੂੰ ਨੰਗਿਆਂ ਕਰਕੇ ਐਨ ਉਹਦੀ ਜਿਹੜੀ Roop Rekha, ਉਹਦੀ ਉਹਦੀ ਸ਼ਕਲ, ਸਹੀ ਸ਼ਕਲ ਹੈਗੀ ਆ, ਉਹ ਤੁਹਾਡੇ ਸਾਹਮਣੇ ਪੇਸ਼ ਕਰ ਸਕਦਾ ਹੈਗਾ।
ਹੂੰ ਸਹੀ।
ਸੋ ਮੈਂ ਇਹ ਸਮਝਦਾ ਹੈਗਾ ਆ ਵੀ ਜੇ ਜੇ ਤਾਂ ਅਸੀਂ ਆਪਣੇ ਸਮਾਜ ਨੂੰ, ਆਪਣੇ ਦੇਸ਼ ਨੂੰ ਠੀਕ ਕਰਨਾ ਚਾਹੁੰਦੇ ਹੈਗੇ ਆ, ਤਾਂ ਫਿਰ ਸਾਨੂੰ ਇਨਵੈਸਟੀਗੇਟਡ ਜਿਹੜਾ ਮੀਡੀਆ ਹੈਗਾ ਆ, ਇਨਵੈਸਟੀਗੇਟਡ ਜਰਨਲਿਸਟ ਹੈਗੇ ਆ, ਉਹਨਾਂ ਨੂੰ ਟੋਲਣਾ ਪਊਗਾ ਜਿਹੜੇ ਕਿ ਸਹੀ ਬਿਮਾਰੀ ਦਾ ਸਹੀ ਇਲਾਜ ਕਰ ਸਕਣ। ਸੋ ਮੈਂ ਇਸ ਚੀਜ਼ ਨੂੰ ਦੇਖ ਕੇ ਲਾਇਆ ਹੈਗਾ ਵੀ ਜਿਸ ਤਰੀਕੇ ਦੇ ਨਾਲ ਦਾ ਦੁਨੀਆ ਦੇ ਵਿੱਚ ਗੱਲ ਚੱਲ ਰਹੀ ਹੈਗੀ ਆ, ਸਾਮ ਦਾਮ ਦੰਡ ਭੇਦ, ਬੇਈਮਾਨੀ, ਧਾਰਮਿਕ ਬਲੈਕਮੇਲਿੰਗ, ਆਪਸ ਵਿੱਚ ਹੀ ਧਰਮਾਂ ਦੇ ਝਗੜੇ ਕਰਾਉਣੇ ਤੇ ਆਪਣੀ ਕੁਰਸੀ ਨੂੰ ਸਟਰੋਂਗ ਬਣਾ ਕੇ ਰੱਖੀ ਛੱਡਣਾ ਹੈਗਾ।
ਹੂੰ ਹੂੰ ਹੂੰ
ਫਿਰ ਜਰਨਲਿਸਟ ਦਾ ਕੰਮ ਹੈਗਾ ਵੀ ਹੁਣ ਇੱਕ ਭਾਰਤ ਦੇਸ਼ ਦੀ ਆਪਾਂ ਗੱਲ ਕਰਦੇ ਹਾਂ, ਭਾਰਤ ਦੇਸ਼ ਦੀ ਇਸ ਵੇਲੇ ਕਾਫੀ ਗੱਲ ਹੋ ਰਹੀ ਹੈਗੀ ਆ ਵੀ ਜੀ ਉਹਨਾਂ ਦਾ ਮੀਡੀਆ ਕਹਿ ਰਿਹਾ ਜੀ ਦੇਖੋ ਜੀ ਇਹ ਜਿਹੜਾ ਮੋਦੀ ਹੈਗਾ ਇਸਨੇ ਦਸਾਂ ਸਾਲਾਂ ਦੇ ਵਿੱਚ ਦੇਸ਼ ਨੂੰ ਉੱਥੇ ਲਿਆ ਕੇ ਖੜਾ ਕਰ ਦਿੱਤਾ ਹੈਗਾ, ਹੁਣ ਦੁਨੀਆ ਦਾ ਕੋਈ ਵੀ ਦੇਸ਼ ਹੈਗਾ, ਕੋਈ ਵੀ ਵੱਡੀ ਪ੍ਰੋਬਲਮ ਆਉਂਦੀ ਹੈਗੀ ਆ ਵਰਲਡ ਵਾਈਡ ਦਾ, ਉਹ ਉਹ ਦੇਸ਼ India ਨੂੰ ਮੂਹਰੇ ਰੱਖਦੇ ਹੈਗੇ ਆ ਜਾਂ India ਨੂੰ ਬਰਾਬਰ ਲਿਆਉਣਾ ਚਾਹੁੰਦੇ ਹੈਗੇ ਆ।
ਹੂੰ ਹੂੰ <laughs> ਹੂੰ ਝੂਠ ਹੈਗਾ, ਹੂੰ
ਉਹ ਇੱਕ ਝੂਠ ਆ, ਉਹ ਇੱਕ ਸੱਚ ਨਹੀਂ ਹੈਗਾ। ਜੇ ਆਪਾਂ ਹੁਣ ਦੇਖੀਏ ਵੀ ਜਿੱਦਾਂ ਮੈਂ ਪਹਿਲਾਂ ਕਹੀ ਸੀ ਗੱਲ ਵੀ ਜੇ ਮੀਡੀਆ ਇਹ ਦੱਸੇ ਵੀ ਦੇਸ਼ ਨਾਲੋਂ ਪਹਿਲਾਂ ਸਮਾਜ ਆ ਸਾਡਾ, ਸਮਾਜ ਦੇ ਵਿੱਚ ਵੀਹ ਇੱਕੀ ਡਿਫਰੈਂਟ ਕੌਮਾਂ ਰਹਿੰਦੀਆਂ ਹੈਗੀਆਂ, ਪੰਜ ਛੇ ਡਿਫਰੈਂਟ ਧਰਮ ਰਹਿੰਦੇ ਹੈਗੇ ਆ, ਤੇ ਅਸੀਂ ਉਹ ਸਾਰੇ ਧਰਮਾਂ ਨੂੰ ਇੱਕ ਸਾਰੇ ਇਕੱਠੇ ਕਿੱਦਾਂ ਕਰਨਾ, ਸ਼ਾਂਤੀ ਖੁਸ਼ਹਾਲੀ ਕਿੱਦਾਂ ਲਿਆਉਣੀ ਹੈਗੀ ਆ।
ਹੂੰ ਹੂੰ ਹੂੰ
ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਇਹ ਲੋਕਤੰਤਰ ਹੈ ਤਾਂ ਬਹੁ ਗਿਣਤੀ ਦਾ ਹੀ ਉੱਥੇ ਰਾਜ ਹੋਊਗਾ, ਬਹੁ ਗਿਣਤੀ ਆਪਣੇ ਕਾਨੂੰਨ ਦੇ ਹਿਸਾਬ ਨਾਲ ਇੱਕ ਇਹੋ ਜਿਹਾ ਸਿਸਟਮ ਪੈਦਾ ਕਰ ਦੂਗੀ ਜਿਹੜੀ ਘੱਟ ਗਿਣਤੀਆਂ ਉਹ ਗੁਲਾਮ ਬਣ ਜਾਣਗੀਆਂ।
ਹੂੰ
ਸੋ ਇਹੋ ਜਿਹਾ ਜਿਹੜਾ ਸਮਾਜ ਹੈਗਾ ਆ ਉਹ ਸਾਨੂੰ ਉਹ ਸਾਨੂੰ ਤਬਾਹ ਕਰਦਾ ਹੈਗਾ ਆ। ਤੇ ਮੇਰੀ ਜਿਹੜੀ ਇੱਛਾ ਹੈਗੀ ਆ ਉਹ ਇਹ ਆ ਵੀ ਜਿਹੜੀ ਆਹ ਆਪਣਾ Roop Rekha ਦੇ ਵਿੱਚ ਮੇਰਾ ਇਹ ਮੀਡੀਆ ਤੇ ਲੋਕ ਸੰਪਰਕ ਜਿਹਨੂੰ ਆਪਾਂ ਕਹਿ ਦਿੰਦੇ ਹਾਂ Punjabi ਦੇ ਵਿੱਚ, ਜਦੋਂ ਦੇਸ਼ ਆਜ਼ਾਦ ਹੋਊਗਾ ਤਾਂ ਉਹਦੇ ਵਿੱਚ ਇਹੋ ਜਿਹੇ ਕਾਨੂੰਨ ਬਣਾਏ ਜਾਣਗੇ ਜਿਸ ਤਰੀਕੇ ਨਾਲ ਡੇਢ ਸੌ ਸਾਲ ਦੋ ਸੌ ਸਾਲ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਖਾਲਸਾ ਦਰਬਾਰ ਲਾਹੌਰ ਦੇ ਸੀਗੇ।
ਹੂੰ ਹੂੰ ਹਾਂ
ਹੁਣ ਇੱਕ ਗੱਲ ਇਸ ਵੇਲੇ ਬੜੀ ਚਰਚਾ ਦਾ ਵਿਸ਼ਾ ਬਣ ਚੁੱਕੀ ਹੈਗੀ ਆ,
ਉਹ
Canadian ਸਿਸਟਮ ਜੋ ਹੈਗਾ ਆ।
ਹਾਂਜੀ ਹਾਂਜੀ ਉਹ ਤੇ Canadian ਤੇ ਸਿਸਟਮ ਨੇ ਸਰੈਂਡਰ ਕਰ ਦਿੱਤਾ ਜੀ ਆਪਣੇ ਹਿੰਦੁਸਤਾਨ ਦੇ ਸਾਹਮਣੇ ਜਾ ਕੇ।
ਹਾਂਜੀ,
ਉਹਨਾਂ ਨੇ ਕਿਹਾ ਜੀ ਸਾਨੂੰ ਖੈਰ ਹੈ।
ਉਹਨਾਂ ਨੇ ਹੁਣ ਇਸ ਵੇਲੇ ਜਾਣੀ ਉਹ ਇੱਕ ਦ੍ਰਿਸ਼ ਪੈਦਾ ਕਰਤਾ, ਕਿਉਂਕਿ ਉਹਨਾਂ ਨੂੰ ਹੁਣ ਹਿਊਮਨ ਰਾਈਟਸ ਨਾਲੋਂ, ਇਨਸਾਨ ਦੀ ਕੀਮਤ ਨਾਲੋਂ ਜਿਹੜਾ ਪੈਸਾ ਹੈਗਾ, ਟ੍ਰੇਡ ਹੈਗਾ ਆ, ਉਹ ਸਭ ਤੋਂ ਮੋਹਰੇ ਦੀਦਾ।
ਉਹ ਹੂੰ ਓਏ ਹੋਏ ਹੋਏ।
ਉਸ ਉਹਨਾਂ ਨੂੰ ਜਿਹੜੀ ਜਿਹੜੇ ਲੋਕ ਉੱਥੇ ਮਰ ਰਹੇ ਹੈਗੇ ਆ, ਜਿਹੜਾ ਉੱਥੇ ਦਾ ਕਾਨੂੰਨ ਟੁੱਟ ਰਿਹਾ ਹੈਗਾ, ਉੱਥੇ ਜਿਹੜੇ ਲੋਕ ਜਿਹੜੇ ਕ੍ਰਿਮੀਨਲ ਲੋਕ ਹੈਗੇ ਆ, ਉਹ ਲੋਕਾਂ ਦੀ ਇੱਕ ਬਿਜ਼ਨਸ ਉੱਤੇ ਜਾ ਕੇ ਗੋਲੀਆਂ ਚਲਾਉਂਦੇ ਹੈਗੇ ਆ।
ਹੂੰ ਦੇਖੋ।
ਤੇ ਅਤੇ ਉਹ ਉਹ ਸਿਰਫ ਉਹਨਾਂ ਦਾ ਮਤਲਬ ਇਹ ਹੈ ਕਿਉਂਕਿ ਇਹ ਜਿਹੜੀ Canadian ਆਰ ਸੀ ਪੀ ਐਮ ਸੀਗੀ, ਜਿਹੜਾ ਪੁਲਿਸ ਦਾ ਜਿਹੜਾ ਨਾਂ ਹੈਗਾ, ਜਿਹੜੀ ਆਰਗੇਨਾਈਜੇਸ਼ਨ ਹੈਗੀ ਆ, ਉਹਨਾਂ ਨੇ ਦੋ ਸਾਲ ਪਹਿਲਾਂ, ਤਕਰੀਬਨ ਡੇਢ ਸਾਲ ਪਹਿਲਾਂ ਹੀ ਕਹਿ ਦਿੱਤਾ ਸੀਗਾ ਵੀ ਇਹਦੇ ਵਿੱਚ ਜਿਹੜਾ ਇੱਥੇ Canadian ਜਿਹੜਾ ਕਤਲ ਹੋਇਆ ਭਾਈ ਹਰਦੀਪ ਸਿੰਘ ਨਿੱਝਰ ਦਾ, ਉਹਦੇ ਵਿੱਚ ਇੰਡੀਅਨ ਜਿਹੜੀ ਏਜੰਸੀਆਂ ਹੈਗੀਆਂ ਜਾਂ ਇੰਡੀਅਨ ਸਰਕਾਰ ਹੈਗੀ ਆ, ਈਵਨ ਮੋਦੀ ਤੱਕ ਦੀ ਜਾਂ ਉਹਨਾਂ ਦਾ ਹੋਮ ਮਿਨਿਸਟਰ, ਉਹ ਇਨਵੋਲਵ ਹੈਗੇ ਇਹਦੇ ਵਿੱਚ।
ਹੂੰ ਬੈਂਸ ਸਾਹਿਬ, ਸਿਰਫ ਸਿਰਫ ਪੁਲਿਸ ਨੇ ਨਹੀਂ ਕਿਹਾ, ਜਿਹੜਾ Canada ਦਾ ਪ੍ਰਧਾਨ ਮੰਤਰੀ ਸੀ, ਪ੍ਰਧਾਨ ਮੰਤਰੀ ਨੇ ਅਸੈਂਬਲੀ ਨੂੰ ਸੰਬੋਧਨ ਕਰਦਿਆਂ ਹੋਇਆਂ ਕਿਹਾ ਕਿ ਸਾਡੇ ਕੋਲ ਸਾਰੀ ਜਾਣਕਾਰੀ ਹੈਗੀ ਹੈ, ਐਵੀਡੈਂਸ ਹੈਗਾ।
ਇਹ ਇੱਕ ਬਹੁਤ ਵੱਡੀ ਗੱਲ ਸੀਗੀ ਵੀ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਜਸਟਿਨ ਟਰੂਡੋ ਨੇ ਉਸ ਵੇਲੇ ਇਹ ਗੱਲ ਕਹੀ ਵੀ ਦੇਖੋ ਮੇਰੀ ਸਰਕਾਰ ਦੇ ਲੋਕੋ ਜਾਂ ਮੇਰੇ ਦੇਸ਼ ਦੇ ਲੋਕੋ, ਇਸ ਵੇਲੇ ਜਿਹੜੀ ਫੋਰਨ ਜਿਹੜਾ ਫੋਰਨ ਕੰਟਰੀ ਹੈਗਾ ਆ India, ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਆ ਕੇ ਮੇਰੀ ਧਰਤੀ ਦੇ ਉੱਤੇ, ਸਾਡੇ ਦੇਸ਼ ਦੀ ਧਰਤੀ ਦੇ ਉੱਤੇ ਮੇਰੇ ਸਾਡੇ ਆਪਣੇ ਨਾਗਰਿਕ ਨੂੰ ਗੋਲੀਆਂ ਲਾ ਕੇ ਮਾਰਿਆ ਹੈਗਾ।
ਜੀ ਜੀ India, ਬਿਲਕੁਲ।
ਤੇ ਇਸ ਤੋਂ ਵੱਡੀ ਹੋਰ ਗੱਲ ਕਿਹੜੀ ਹੋ ਸਕਦੀ ਸੀਗੀ? ਉਹ ਇੱਕ ਬੜਾ ਇਨਸਾਫ ਪਸੰਦ ਟਰੂਡੋ, ਜਸਟਿਨ ਟਰੂਡੋ ਸੀਗੇ ਜਿਨ੍ਹਾਂ ਨੇ ਇਹ ਗੱਲ ਕਹੀ। ਪਰ ਅੱਜ ਵੋਟਾਂ ਪਾਈਆਂ ਲੋਕਾਂ ਨੇ ਫਿਰ ਉਸ ਇਨਸਾਫ ਨੂੰ ਲਿਆਉਣ ਦੇ ਲਈ, ਤਾਂ ਜਿਹੜੇ ਸੀਗੇ ਨਵੇਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਹੈਗੇ ਆ, ਉਹਨਾਂ ਨੇ ਸਿਰਫ ਇੱਕ ਪੈਸਾ, ਕਿਉਂਕਿ ਉਹ ਦੇਖੋ ਉਹਦੀ ਇੱਕ ਹੋਰ ਪ੍ਰੋਬਲਮ ਵੀ ਹੈਗੀ ਆ, ਸ਼ਾਇਦ ਉੱਥੇ ਦੇ ਲੋਕਾਂ ਨੇ ਸੋਚਿਆ ਨਹੀਂ, ਉਹਦੀ ਇੱਕ ਪ੍ਰੋਬਲਮ ਇਹ ਹੈਗੀ ਆ, ਉਹ ਇੱਕ ਅਰਥ ਸ਼ਾਸਤਰੀ ਆ, ਉਹ ਇੱਕ ਬਿਜ਼ਨਸਮੈਨ ਆ, ਉਹ ਇੱਕ ਬਾਣੀਆ ਕਿਸਮ ਦੀ ਉਹਦੀ ਸੋਚ ਹੈਗੀ ਆ।
ਹੂੰ ਹੂੰ ਹਾਂ ਉਹ ਬਾਣੀਏ ਤੇ ਤੁਹਾਡੇ ਇੱਥੇ ਇੰਗਲੈਂਡ ਦੇ ਵਿੱਚ ਹੀ ਤੇ ਕੰਮ ਕਰਦਾ ਰਿਹਾ ਬੈਂਕ ਦੇ ਵਿੱਚ, ਤੁਸੀਂ ਇੱਥੋਂ ਹੀ ਸਿਖਾ ਸਕੂ ਕੇ ਭੇਜਿਆ ਬਾਨ ਪਾਨੂਨ ਨੂੰ ਉੱਥੇ ਹੈ।
ਹੁਣ ਪੈਸਾ ਹੁਣ ਲਿਆਉਣਾ ਇਨਸਾਨ, ਬੈਂਕ ਆਫ ਇੰਗਲੈਂਡ ਦਾ ਉਹ ਗਵਰਨਰ ਰਿਹਾ। ਹਾਂਜੀ, ਬੈਂਕ ਆਫ ਇੰਗਲੈਂਡ ਦਾ ਕਈ ਸਾਲ ਉਹ ਗਵਰਨਰ ਰਿਹਾ।
ਤੇ ਤੁਸੀਂ ਉਹਨੂੰ ਬਣਾ ਕੇ ਭੇਜਿਆ ਬਾਣੀਆ ਇੱਥੋਂ ਉਹਦੇ ਪਿੱਛੇ।
ਇੰਗਲੈਂਡ ਨੂੰ ਸ਼ਾਬਾਸ਼ ਦੇਣੀ ਚਾਹੀਦੀ ਆ ਵੀ ਉਹਨੂੰ ਹੋਰ ਅਕਲ ਦਿੱਤੀ ਉਹਨਾਂ ਨੇ, ਪਰ ਉਹ ਅਕਲ ਹੁਣ ਉਹਨੂੰ ਆਪਣੀ ਹੋਰ ਕੁਛ ਦੀਂਹਦਾ ਨਹੀਂ ਹੈਗਾ। ਉਸ ਅਕਲ ਨੂੰ ਉਹ ਆਪਣੇ ਦੇਸ਼ ਦੇ ਵਿਰੁੱਧ, ਆਪਣੀ ਜਾਂ ਨਾਗਰਿਕਾਂ ਦੇ ਵਿਰੁੱਧ, ਆਪਣੀ ਧਰਤੀ ਦੇ ਵਿਰੁੱਧ ਵਰਤ ਰਿਹਾ ਹੈਗਾ।
ਹੂੰ
ਉਹਨੂੰ ਇਹ ਨਹੀਂ ਪਤਾ ਹੈਗਾ ਜਿਹੜਾ ਪੈਸਾ ਆ, ਟ੍ਰੇਡ ਆ, ਤੁਸੀਂ ਕਰੋ, ਇਹ ਦੇਸ਼ਾਂ ਦਾ ਕੰਮ ਹੈਗਾ ਤੇ ਟ੍ਰੇਡ ਕਰਨਾ, ਇਹ ਇਹਦੇ ਵਿੱਚ ਕੋਈ ਤੀਜੀ ਰਾਏ ਨਹੀਂ ਹੋਣੀ ਚਾਹੀਦੀ।
ਬਿਲਕੁਲ, ਪਰ
ਉਹਦੇ ਵਿੱਚ ਅਸੀਂ ਵੀ ਦੁਨੀਆ ਵੀ ਸਾਰੀ ਉਹਨਾਂ ਸਹਿਮਤ ਹੈਗੀ ਆ, ਪਰ ਤੁਸੀਂ ਇਹੋ ਜਿਹਾ ਟ੍ਰੇਡ ਕਿਉਂ ਕਰੋਗੇ ਜਿਹਦੇ ਵਿੱਚ ਲੋਕਾਂ ਦੀਆਂ ਜਾਨਾਂ ਜਾਂਦੀਆਂ ਹੋਣ,
ਬਿਲਕੁਲ ਸਹਿਮਤ। ਹੂੰ
ਜਿਹਦੇ ਵਿੱਚ ਤੁਹਾਡਾ ਦੇਸ਼ ਜਿਹੜਾ ਜਿਹਨੂੰ ਤੁਸੀਂ ਇੱਕ ਆਪਣਾ ਕਹਿੰਦੇ ਹੈਗੇ ਆ ਵੀ ਅਸੀਂ ਇੱਕ ਇੱਕ ਇੰਚ ਧਰਤੀ ਵੀ ਕਿਸੇ ਨੂੰ ਨਹੀਂ ਦੇ ਸਕਦੇ ਜਦੋਂ ਦੇਸ਼ਾਂ ਦੀਆਂ ਲੜਾਈਆਂ ਹੁੰਦੀਆਂ, ਤਾਂ ਤੁਸੀਂ ਅੱਜ ਉਹ ਕਿਹੜੇ ਰੂਪ ਚ ਦੇਖ ਰਹੇ ਹੈਗੇ ਆ ਟ੍ਰੇਡ?
ਹੂੰ ਤੁਸੀਂ ਕਮ ਸੇ ਕਮ ਉਹਨਾਂ ਦੇ ਕੋਲੋਂ ਜਾ ਕੇ ਕੋਈ ਜਾਂ ਤੇ ਮਾਫੀ ਮੰਗਵਾਓ, ਜਾਂ ਕਮ ਸੇ ਕਮ ਕੋਈ ਅੱਗੇ ਵਾਸਤੇ ਕੋਈ ਸ਼ੋਰਟੀ ਲਵੋ, ਉਹ ਕਨਫੈਸ ਕਰਨ ਕਿ ਹਾਂ ਸਾਡੀਆਂ ਸਾਡੀਆਂ ਗਲਤੀਆਂ ਸਨ, ਭਾਵੇਂ ਅੰਦਰ ਖਾਤੇ ਕਰਨ, ਲੇਕਿਨ ਇਹ ਕੋਈ ਗਰੰਟੀ ਤਾਂ ਮੰਗੋ ਉਹਨਾਂ ਦੇ ਕੋਲੋਂ। ਇਹ ਤੇ ਬਿਲਕੁਲ ਹੀ ਲੇਟ ਗਿਆ ਬੈਂਸ ਜੀ।
ਨਹੀਂ ਜੀ, ਉਹ ਇਸ ਵੇਲੇ ਜਿਹੜੀ ਅਨੀਤਾ ਆਨੰਦ ਉਹਨਾਂ ਦੀ ਫੋਰਨ ਮਿਨਿਸਟਰ ਹੈਗੇ ਆ, ਉਹ ਗਏ ਆ India.
ਹੂੰ
India ਜਾ ਕੇ ਉਹਨਾਂ ਨੇ ਅੰਦਰ ਖਾਤੇ ਗੱਲਾਂ ਹੋਰ ਕੀਤੀਆਂ, ਦੋ ਟੂ ਫੇਸਿਸ ਕਰਕੇ ਉਹਨਾਂ ਨੇ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਹੈਗੀ ਆ। ਪਰ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਕੈਨੇਡੀਆ ਇੱਕ Canada ਇੱਕ ਬਹੁਤ ਇਨਸਾਫ ਪਸੰਦ ਦੇਸ਼ ਹੈਗਾ ਆ। ਉੱਥੇ ਵੀ ਬਹੁਤ ਸਾਰੀਆਂ ਬਹੁਤ ਨਸਲਾਂ ਦੇ, ਬਹੁਤ ਤਰ੍ਹਾਂ ਦੇ ਲੋਕ ਰਹਿੰਦੇ ਹੈਗੇ ਆ।
ਰਹਿੰਦੇ ਨੇ।
ਉਹਨਾਂ ਨੇ ਸਹੀ ਤਰੀਕੇ ਦੇ ਨਾਲ ਜਦੋਂ ਅਨੀਤਾ ਆਨੰਦ ਵਾਪਸ ਆਈ ਹੈਗੀ ਆ ਤੇ ਉਹਨਾਂ ਨੂੰ ਸਵਾਲ ਜਵਾਬ ਕੀਤੇ ਹੈਗੇ ਆ, ਜਿਨ੍ਹਾਂ ਦਾ ਉਹ ਜਵਾਬ ਦੇ ਨਹੀਂ ਸਕੀ ਹੈਗੀ, ਉਹ ਝੂਠੀ ਹੋਈ ਹੈਗੀ ਦੁਨੀਆ ਦੇ ਸਾਹਮਣੇ।
ਹੂੰ ਨਹੀਂ ਸਕੀ। ਬਿਲਕੁਲ।
ਸੋ ਇਹ ਜਿਹੜੀ ਗੱਲ ਹੈਗੀ ਆ, ਇਸ ਵੇਲੇ ਇਸ ਵੇਲੇ India ਦੀ ਆਬਾਦੀ ਜਿਹੜੀ ਹੈਗੀ ਆ ਇੱਕ ਸੌ ਚਾਲੀ ਕਰੋੜ ਆ।
ਹਾਂਜੀ।
ਇਹ ਇੱਕ ਅਨੁਮਾਨ ਲਾਇਆ ਜਾ ਰਿਹਾ ਹੈਗਾ ਵੀ India ਵਰਗੇ ਦੇਸ਼ਾਂ ਦੀ ਕਦੇ ਵੀ ਆਬਾਦੀ ਸਹੀ ਤਰੀਕੇ ਨਾਲ ਗਿਣੀ ਨਹੀਂ ਜਾ ਸਕਦੀ।
ਹੂੰ
ਉਹ ਖਿਆਲ ਕੀਤਾ ਜਾਂਦਾ ਵੀ ਇੱਕ ਸੌ ਇੱਕ ਸੌ ਚਾਲੀ ਕਰੋੜ ਦੇ ਥਾਂ ਤੇ ਇੱਕ ਸੌ ਪੰਜਾਹ ਕਰੋੜ ਦੇ ਗੇੜ ਤੇ ਆਬਾਦੀ ਹੈਗੀ ਆ ਇਸ ਵੇਲੇ India ਦੀ, ਹਿੰਦੁਸਤਾਨ ਦੀ, ਜਿਹਨੂੰ ਕਹਿ ਲਓ, ਜੋ ਜਿਹੜਾ ਮਰਜ਼ੀ ਸ਼ਬਦ ਲੈ ਲਓ।
ਹੂੰ
ਪਰ ਉਹਦੇ ਵਿੱਚੋਂ ਸੱਤ ਸੌ ਕਰੋੜ ਲੋਕ, ਅੱਧ ਨਾਲੋਂ ਵੱਧ ਲੋਕ ਭੁੱਖੇ, ਜਿਨ੍ਹਾਂ ਨੂੰ ਫੂਡ ਨਹੀਂ ਮਿਲਦਾ, ਸਿਰ ਦੇ ਉੱਤੇ ਛੱਤ ਨਹੀਂ ਹੈਗੀ, ਬਿਮਾਰੀਆਂ ਨਾਲ ਮਰ ਰਹੇ ਹੈਗੇ ਆ।
ਹੂੰ ਨੰਗ ਹਾਂ ਬਿਲਕੁਲ ਇੰਜੀ ਇੰਜੀ ਗੱਲ।
ਉਹ ਦੇਸ਼ ਕਿਹੋ ਜਿਹਾ ਦੇਸ਼ ਹੋਊਗਾ, ਕਿਹੋ ਜਿਹਾ ਸਿਸਟਮ ਹੋਊਗਾ, ਕਿਹੋ ਜਿਹਾ ਹਿੰਦੂਤਵ ਦਾ ਉਹ ਵਰਨ ਬਣਨ ਦਾ ਜਿਹੜਾ ਅਸੂਲ ਹੈਗਾ, ਉਹ ਕਿੱਦਾਂ ਦਾ ਕੰਮ ਕਰੂਗਾ? ਚਾਣਕੀਆ ਪਾਲਿਸੀ ਜਿਹੜੀ ਆਪਣੇ ਲੋਕਾਂ ਨੂੰ ਰੋਟੀ ਨਹੀਂ ਦੇ ਸਕੀ, ਜਿਹੜੀ ਆਪਣੇ ਲੋਕਾਂ ਨੂੰ ਛੱਤ ਨਹੀਂ ਦੇ ਸਕੀ, ਜਿਹੜੀ ਆਪਣੇ ਲੋਕਾਂ ਨੂੰ ਬਿਮਾਰੀਆਂ ਦਾ ਸਹੀ ਇਲਾਜ ਨਹੀਂ ਕਰਵਾ ਸਕੀ, ਜਿਹੜੀ ਆਪਣੇ ਮਿਨਿਸਟਰਾਂ ਨੂੰ ਜਿਹੜੀ ਹੈਗੀ ਆ ਕਰਪਸ਼ਨ ਹੋ ਰਹੀ ਹੈ ਉਹ ਤੋਂ ਰੋਕ ਨਹੀਂ ਸਕੀ।
ਰੋਟੀ ਨਹੀਂ ਦੇ ਸਕਦੀ, ਛੱਤ ਨਹੀਂ ਦੇ ਸਕਦੀ,
ਸੋ ਇਹੋ ਜਿਹਾ ਦੇਸ਼ ਸਿਸਟਮ ਦੇ ਵਿੱਚ Canada ਨੂੰ ਕੋਈ ਖੁਸ਼ੀ ਨਹੀਂ ਹੋਣੀ ਚਾਹੀਦੀ ਵੀ ਮੈਂ ਉਹਨਾਂ ਨਾਲ ਟ੍ਰੇਡ ਕਰ ਲਈ ਹੈਗੀ ਆ। ਹਾਂ, ਉਹਨਾਂ ਨੂੰ ਇੱਕ ਹੈਗੀ ਆ ਗੱਲ।
ਮੈਂ ਮੈਂ ਜੀ ਤੁਹਾਨੂੰ ਦੱਸ ਦਿਆਂ, ਮੈਂ ਚੂੰਕਿ ਹਿੰਦੁਸਤਾਨ ਕਾਫੀ ਵਾਰੀ ਗਿਆ, ਤੁਹਾਡਾ ਵੀ ਉੱਥੇ ਤੁਸੀਂ ਵੀ ਜਾਣ ਤੁਹਾਡਾ ਵੀ ਜਾਣਾ ਆਉਣਾ ਹੋਇਆ ਹੋਏਗਾ।
ਹਾਂਜੀ
ਦੋ ਦੇਸ਼, ਦੋ ਦੋ ਸ਼ਹਿਰ ਨੇ ਨਾ ਵੱਡੇ ਜਿਹਨਾਂ ਨੂੰ ਵੇਚਦੇ ਨੇ, ਇੱਕ ਦਿੱਲੀ ਹੈ, ਇੱਕ ਬੰਬਈ ਹੈ। ਦੋਵਾਂ ਦੀ ਹਾਲਤ ਮੈਂ ਦੇਖੀ ਹੋਈ ਹੈ।
ਜੀ
ਦਿੱਲੀ ਤੁਸੀਂ ਅਗਰ ਰੇਲਵੇ ਸਟੇਸ਼ਨ ਜਿਹੜਾ ਪਹਾੜਗੰਜ ਵਿੱਚ ਇਹਨਾਂ ਦਾ ਹੈਗਾ, ਉੱਥੋਂ ਤੁਸੀਂ ਅਗਰ ਲਾਲ ਕਿਲੇ ਜਾਣਾ ਹੋਵੇ ਤੇ ਤੁਹਾਨੂੰ ਫੁੱਟਪਾਥ ਦੇ ਉੱਤੇ ਟੁਰਨ ਲੱਗਿਆਂ ਜਿਹੜੀ ਨਾ ਆਪਣੀ ਉਹ ਨੱਕ ਢੱਕਣਾ ਪੈਂਦਾ ਆਪਣਾ, ਇਸ ਕਦਰ ਯਾਨੀ ਕਿ ਉੱਥੇ ਕਹਿ ਲਓ ਕਿ ਵਾਸ਼ਰੂਮ ਤੇ ਆਪਣਾ ਇਹਦੀ ਜਿਹੜੀ ਨਾ ਆਪਣਾ ਉਹ ਲੋਕਾਂ ਦੀ ਉੱਥੇ ਸਮੈਲ ਹੈ, ਬਾਹਰ ਲੋਕਾਂ ਯਾਨੀ ਕਿ ਲੋਕ ਚੱਲ ਨਹੀਂ ਸਕਦੇ ਉੱਥੇ, ਇਸ ਤਰ੍ਹਾਂ ਦੀ ਬੁਰੀ ਹਾਲਤ ਹੈ। ਤੇ ਆਪਾਂ ਚਲੇ ਜਾਈਏ ਅਗਰ ਬੰਬਈ ਤੇ ਜਿਹੜਾ ਆਪਣਾ ਆਜ਼ਾਦ ਮੈਦਾਨ ਦਾ ਜਿਹੜਾ ਜਿੱਥੇ ਮੁੰਬਈ ਦਾ ਪ੍ਰੈਸ ਕਲੱਬ ਹੈ, ਤੁਸੀਂ ਪ੍ਰੈਸ ਕਲੱਬ ਚੋਂ ਬਾਹਰ ਨਿਕਲੋ, ਤੁਸੀਂ ਉਸ ਰੋਡ ਤੇ ਟੁਰ ਪਓ, ਉਸ ਫੁੱਟਪਾਥ ਦੇ ਉੱਤੇ ਤਿੰਨ ਤਿੰਨ ਨਸਲਾਂ ਮੈਂ ਆਪ ਵੇਖੀਆਂ ਜਿਹੜੀਆਂ ਮੈਂ ਇੰਟਰਵਿਊ ਕੀਤੇ ਉੱਥੇ ਲੋਕਾਂ ਦੇ ਨਾਲ।
ਜੀ
ਉਹਨਾਂ ਨੇ ਕਿਹਾ ਜੀ ਕਿ ਅੱਬਾ ਵੀ ਇੱਥੇ ਪੈਦਾ ਹੋਇਆ ਸੀ, ਦਾਦਾ ਵੀ ਇੱਥੇ ਰਹਿੰਦਾ ਸੀ, ਅਸੀਂ ਵੀ ਇੱਥੇ ਰਹਿੰਦੇ ਹਾਂ। ਉਹ ਫੁੱਟਪਾਥਾਂ ਦੇ ਉੱਤੇ ਬਹਿ ਕੇ ਜਿਹੜੀ ਜ਼ਿੰਦਗੀ ਜਿਹੜੀ ਗੁਜ਼ਾਰ ਰਹੀਆਂ, ਉੱਥੇ ਹੀ ਕੋਈ ਘਰ ਨਹੀਂ ਉਹਨਾਂ ਦਾ। ਤੇ ਤੁਸੀਂ ਬਿਲਕੁਲ ਠੀਕ ਨਿਸ਼ਾਨਦੇਹੀ ਕੀਤੀ ਕਿ ਅੱਧੀ ਜਨਤਾ ਜਿਹੜੀ ਉਹ ਤੇ ਭੁੱਖਮਰੀ ਨਾਲ ਮਰਨ ਡਈ ਹੈ। ਇਹ ਇੱਥੇ Canada ਜਿਹੜਾ ਇਹ ਵਾਰੇ ਵਾਰੇ ਜਾਣ ਡਿਆ ਉਹਦੇ।
ਜੀ ਵੀਹ ਦੇ ਜਿਹੜੇ ਮੈਂਬਰ ਉਹਨੂੰ ਬਣਾ ਕੇ ਦੇਖੋ, India ਦੀ ਜੀ ਡੀ ਪੀ ਇਸ ਵੇਲੇ ਹਾਰਡਲੀ ਤਿੰਨ ਪੁਆਇੰਟ ਦੋ ਟ੍ਰਿਲੀਅਨ ਹੈਗੀ ਆ।
ਠੀਕ ਹੈ।
ਇਨ ਇਹਨਾਂ ਦੀ ਜਿਹੜੀ ਪ੍ਰੋਜੈਕਟਡ ਸੀਗੀ ਬਈ ਐਸ ਵੀਹ ਸੌ ਪੱਚੀ ਦੇ ਐਂਡ ਤੱਕ ਅਸੀਂ ਆਪਣੀ ਜੀ ਡੀ ਪੀ ਨੂੰ ਚਾਰ ਪੁਆਇੰਟ ਸਾਢੇ ਚਾਰ ਪੁਆਇੰਟ ਪੰਜ ਪੁਆਇੰਟ ਤੱਕ, ਸੌਰੀ, ਪੰਜ ਟ੍ਰਿਲੀਅਨ ਤੱਕ ਲੈ ਜਾਣਾ ਹੈਗਾ।
ਟ੍ਰਿਲੀਅਨ ਤੱਕ ਲੈ ਕੇ ਜਾਣਾ,
ਉਹ ਇੱਕ ਪ੍ਰੋਜੈਕਟਡ ਸੀਗੀ, ਉੱਥੇ ਤਾਂ ਉਹ ਨੇੜੇ ਤੇੜੇ ਵੀ ਨਹੀਂ ਪਹੁੰਚੀ ਹੈਗੀ।
ਨੇੜੇ ਤੇੜੇ ਵੀ ਨਹੀਂ ਪਹੁੰਚੀ।
ਆਬਾਦੀ ਲਗਾਤਾਰ ਵੱਧ ਰਹੀ ਹੈਗੀ ਆ, ਕਰਪਸ਼ਨ ਲਗਾਤਾਰ ਵੱਧ ਰਹੀ ਹੈਗੀ ਆ, ਕਤਲ ਹੋ ਰਹੇ ਹੈਗੇ ਆ, ਘੱਟ ਗਿਣਤੀਆਂ ਦਾ ਜੀਣਾ ਹਰਾਮ ਕੀਤਾ ਜਾ ਰਿਹਾ ਹੈਗਾ ਉਸ ਦੇਸ਼ ਦੇ ਵਿੱਚ।
ਹੂੰ ਹੂੰ ਹਰਾਮ ਕੀਤਾ ਹੋਇਆ।
ਕਿਹੜੇ ਕਿਹੜੇ ਅਸੂਲਾਂ ਦੇ ਅਧੀਨ India ਨੂੰ ਆਪਣੀ ਟ੍ਰੇਡ ਦਾ ਜਿਹੜਾ ਹੈਗਾ ਇੱਕ ਪਾਰਟਨਰ ਬਣਾਇਆ ਜਾ ਰਿਹਾ ਹੈਗਾ? ਕੀ ਇਸ ਕਰਕੇ ਕਿ ਉੱਥੇ ਆਬਾਦੀ ਜ਼ਿਆਦਾ ਆ? ਕੀ ਇਸ ਕਰਕੇ ਹੀ ਕਿ ਉੱਥੇ ਹਿੰਦੂਇਜ਼ਮ ਜਿਹੜਾ ਹੈਗਾ ਉਹ ਸਭ ਤੋਂ ਵੱਡਾ ਆ ਤੇ ਉਹਦਾ ਜਿਹੜਾ ਹੈਗਾ ਸਭ ਤੋਂ ਵੱਡਾ ਜਿਹੜਾ ਹੈਗਾ ਪ੍ਰਧਾਨ ਮੰਤਰੀ ਹੈਗਾ ਆ ਜਿਹੜਾ ਇੱਕ ਕਰਪਟ ਕਿਸਮ ਦਾ, ਇੱਕ ਜਾਹਲ ਕਿਸਮ ਦਾ, ਲੋਕਾਂ ਨੂੰ ਮਾਰਨ ਕਤਲ ਕਰਨ ਦਾ ਜਿਹਨੇ ਆ ਜਿਹੜਾ ਪਿੱਛੇ ਰਹਿ ਕੇ ਕਤਲ ਕਰਵਾ ਰਿਹਾ ਹੈਗਾ, ਟਰਾਂਸਨੈਸ਼ਨਲ ਰਿਪਰੈਸ਼ਨ ਕਰ ਰਿਹਾ ਹੈਗਾ ਸਿੱਖਾਂ ਦੇ ਵਿਰੁੱਧ, ਤੇ ਉਹ ਕਿਹੋ ਜਿਹਾ ਦੇਸ਼ ਹੋਊਗਾ, ਉਹ ਕਿਹੋ ਜਿਹੀ ਉੱਥੇ ਦੀ ਰਾਜਨੀਤੀ ਹੋਊਗੀ ਜਿਹੜੀ ਇਹਨਾਂ ਨੂੰ ਪਸੰਦ ਆ ਰਹੀ ਹੈਗੀ ਆ ਬਾਹਰਲੇ ਦੇਸ਼ਾਂ ਦੇ ਲੋਕਾਂ ਨੂੰ?
ਬ੍ਰਾਹਮਣ। ਹੂੰ ਰਿਪਰੈਸ਼ਨ, ਬਿਲਕੁਲ। ਹੂੰ ਇਹ ਅਨੀਤਾ ਆਨੰਦ ਜਿਹੜਾ, ਇਹਦੇ ਬਾਰੇ ਜਿਹੜੀ ਪਤਾ ਲੱਗਿਆ ਕਿ ਇਹ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਤੇ ਇੱਕੀ ਤੱਕ ਜਿਹੜੀ ਉਹ ਉਸ ਥਿੰਕ ਉਹ ਥਿੰਕ ਟੈਂਕ ਦੀ ਯਾਨੀ ਕਿ ਹਿੱਸਾ ਰਹੀ ਹੈ, ਜਿਹੜੀ ਕਿ ਇਹ ਆਪਣਾ ਇਹ ਹਿੰਦੂਆਂ ਦਾ ਬਣਾਇਆ ਹੋਇਆ, ਤੇ ਉਹ Canada ਨੂੰ ਜਿਹੜੀ ਉੱਥੇ ਕਹੇ ਕਿ Canada ਤੇ ਹਿੰਦੁਸਤਾਨ ਦੇ ਤਾਲੁਕਾਤ ਜਿਹੜੇ ਨੇ ਉਹ ਠੀਕ ਰੱਖਣ ਜਾਂ ਉਹਦੇ ਲੌਬੀ ਕਰਦੀ ਰਹੀ। ਤੇ ਉਹ ਉਸ ਤਰ੍ਹਾਂ ਦੇ ਲੋਕ ਜਦੋਂ ਆਉਣਗੇ ਤੇ ਫਿਰ ਉਹ ਆਪਣੇ ਜਾ ਕੇ ਆਪਣੇ ਮਾਪਿਆਂ ਦੇ ਹੀ ਪਿੱਛੇ ਜਾ ਕੇ ਚੀਜ਼ਾਂ ਦੱਸਣਗੇ ਕਿ ਜਨਾਬ ਇਹ ਠੀਕ ਹੈ, ਕਰਨਗੇ।
ਜੀ
ਇਹ ਵੀ ਇਹ ਵੀ ਧਰਮ ਦਾ ਵੀ ਵਿੱਚ ਰੌਲਾ ਹੈ ਕੋਈ।
ਹਾਂਜੀ ਹਾਂਜੀ ਧਰਮ ਦਾ ਵੱਡਾ ਰੌਲਾ, ਕਿਉਂਕਿ ਦੇਖੋ ਇਹ ਇੱਕ ਬਹੁਤ ਸ਼ਰਮਨਾਕ ਗੱਲ ਹੈਗੀ ਹੈ। ਵੈਸੇ ਤਾਂ ਧਰਮ ਤਾਂ ਇੱਕ ਉਹ ਹੁੰਦਾ ਜਿਹੜਾ ਧਰਮ ਕੋਈ ਵੀ ਹੋਵੇ, ਧਰਮ ਦਾ ਨਾਂ ਹੀ ਆ ਇੱਕ, ਪਰ ਅਸਲ 'ਚ ਗੱਲ ਤਾਂ ਸੱਚ ਦੀ ਹੈ ਨਾ।
ਸੱਚ ਦੀ ਗੱਲ।
ਅਗਰ ਅਸਲ ਸਭ ਤੋਂ ਉੱਤੇ ਜਿਹੜੀ ਚੀਜ਼ ਹੈਗੀ ਉਹ ਸੱਚ ਆ, ਉਹ ਇਨਸਾਫ ਆ।
ਹੂੰ ਹੂੰ
ਜੇ ਇੱਕ ਕਿਸੇ ਇਨਸਾਨ ਨੂੰ ਰੱਬ ਨੇ, ਜਾਂ ਜੇ ਧਾਰਮਿਕ ਤੌਰ ਤੇ ਕਹੀਏ ਕਿ ਰੱਬ ਨੇ ਉਹਨੂੰ ਕਿਸੇ ਜ਼ਿੰਮੇਵਾਰੀ ਤੇ ਲਾਇਆ ਹੈਗਾ, ਤਾਂ ਉਹ ਉਹ ਇਨਸਾਫ ਕਰੇ ਦੇਸ਼ ਦੇ ਉਹਨਾਂ ਲੋਕਾਂ ਦੇ ਨਾਲ, ਹਨਾ।
ਹੂੰ ਬਿਲਕੁਲ।
ਸੋ ਇਸ ਕਰਕੇ ਇਹ ਜਿਹੜਾ ਸਾਰਾ ਕੁਛ ਹੁਣ ਹੁਣ ਅਮਰੀਕਾ ਨੇ ਇਸ ਵੇਲੇ ਐਨ ਇਸ ਚੀਜ਼ ਦੇ ਉੱਤੇ ਬੜੀ ਤਰੀਕੇ ਦੇ ਨਾਲ ਉਹ ਕੰਮ ਕਰ ਰਹੇ ਹੈਗੇ ਆ। ਜਿਹੜਾ Gurpatwant Singh Pannun ਦੇ ਕਤਲ ਕਰਨ ਦਾ ਸਾਜ਼ਿਸ਼ ਸੀਗੀ ਕੇਸ, ਉਹ ਚੱਲ ਰਿਹਾ ਹੈਗਾ ਨਿਊਯਾਰਕ ਦੀ ਕੋਰਟ ਦੇ ਵਿੱਚ।
ਹਾਂ, ਬਿਲਕੁਲ।
ਉੱਥੇ ਲਗਾਤਾਰ ਨਵੇਂ ਜਿਹੜੇ ਹੈਗੇ ਆ, ਜਿਹੜੀ ਹੈਗੀ ਨਵੀਆਂ ਸਾਜ਼ਿਸ਼ਾਂ ਬਾਹਰ ਆ ਰਹੀਆਂ ਹੈਗੀਆਂ।
ਐਵੀਡੈਂਸ। ਹਾਂ, ਉਹ ਨਵੰਬਰ ਦੇ ਸ਼ੁਰੂ ਵਿੱਚ ਕੇਸ ਦੀ ਟ੍ਰਾਇਲ ਸ਼ੁਰੂ ਹੋਣਾ ਤੇ ਨਿਖਿਲ ਗੁਪਤਾ ਜਿਹੜਾ ਉੱਥੇ ਉਹਨੇ ਸਾਰਾ ਕੁਝ ਹੀ ਸਾਹਮਣੇ ਰੱਖ ਦਿੱਤਾ ਤੇ ਉਹ ਸਾਰਾ ਜਿਹੜਾ ਲੀਡ ਕਰ ਰਿਹਾ ਸਿੱਧਾ ਹਿੰਦੁਸਤਾਨ ਦੀ ਤਰਫ ਨਿਸ਼ਾਨਾ ਉਧਰ ਹੀ ਜਾ ਰਿਹਾ। ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਔਰ ਸਿਸਟਮੈਟਿਕਲੀ ਉਹ ਟ੍ਰਾਇਲ ਕਰ ਰਹੇ ਨੇ। ਤੇ ਦੂਜਾ ਦੂਸਰੀ ਤਰਫ ਆਪਣਾ Canada ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਦਾ ਜਿਹੜਾ ਸ਼ਹਾਦਤ ਹੋਈ ਹੈ, ਉਹ ਜਿਹੜਾ ਸੁਸਤ ਰਵੀ ਦਾ ਸ਼ਿਕਾਰ ਹੈ, ਉਹ ਜੱਜ ਤਰੀਕਾਂ ਦੇਈ ਜਾ ਰਿਹਾ ਕਿ ਉੱਥੇ ਵੀ ਥੋੜੇ ਜਿਹੇ ਮਸਲੇ ਤੇ ਪੈਦਾ ਹੋ ਰਹੇ ਨੇ।
ਸੋ ਇੱਥੇ ਸ਼ੱਕ ਪੈਦਾ ਹੋ ਰਹੀ ਹੈਗੀ ਆ ਵੀ ਇਹ ਇਹ ਸਿਰਫ ਬਿਜ਼ਨਸ ਨੂੰ ਮੋਹਰੇ ਰੱਖ ਕੇ ਆਪਣੇ ਲੋਕਾਂ ਨੂੰ ਦੇਖੋ, ਇਹ ਇਹ ਕੋਈ ਨਾ ਤਾਂ ਇਹ ਪਹਿਲੀ ਗੱਲ ਹੈ ਤੇ ਨਾ ਹੀ ਅਖੀਰਲੀ ਗੱਲ ਹੋਣੀ ਆ।
ਹੂੰ
ਦੋ ਸਿੰਘ ਇਹਨਾਂ ਨੇ Canadian ਗਵਰਨਮੈਂਟ ਨੇ ਸ਼ਹੀਦ ਕਰਵਾਇਆ India ਤੋਂ, ਇੱਕ ਸਰਦਾਰ ਤਲਵਿੰਦਰ ਸਿੰਘ ਪਰਮਾਰ ਅੱਜ ਤੋਂ ਤੇਤੀ ਸਾਲ ਪਹਿਲਾਂ,
ਬਿਲਕੁਲ ਹਾਂ,
ਉਹਨਾਂ ਨੂੰ ਇਹ India ਦੇ ਵਿੱਚ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਸ਼ਹੀਦ ਕੀਤਾ ਸੀਗਾ।
ਹਾਂਜੀ ਹਾਂਜੀ ਹਾਂਜੀ
ਪੰਦਰਾਂ ਅਕਤੂਬਰ ਉੱਨੀ ਸੌ ਬਾਨਵੇਂ ਨੂੰ, ਤੇਤੀ ਸਾਲ ਪਹਿਲਾਂ।
ਉੱਨੀ ਸੌ ਬਾਨਵੇਂ, ਬਿਲਕੁਲ।
ਤੇ ਤੇ ਅਠਾਰਾਂ ਜੂਨ ਵੀਹ ਸੌ ਤੇਈ ਨੂੰ ਹਰਦੀਪ ਸਿੰਘ ਨਿੱਝਰ ਨੂੰ ਸ਼ਹੀਦ ਕੀਤਾ ਗਿਆ।
ਜੀ ਬਿਲਕੁਲ।
ਇਹ ਚੀਜ਼ ਸਾਰਿਆਂ ਦੇ ਸਾਹਮਣੇ ਆ ਚੁੱਕੀ ਹੈਗੀ ਆ, ਸੂਰਜ ਦੀ ਰੋਸ਼ਨੀ ਵਾਂਗੂ Canadian ਪਾਰਲੀਮੈਂਟ ਦੇ ਵਿੱਚ ਅਨਾਉਂਸ ਹੋ ਚੁੱਕੀ ਹੈਗੀ ਆ ਵੀ ਇਹਦੇ ਵਿੱਚ ਕਤਲ ਦੇ ਵਿੱਚ ਸਭ ਤੋਂ ਵੱਡਾ ਹਿੱਸਾ ਜਿਹੜਾ ਹੈਗਾ ਆ ਉਹ ਉੱਥੇ ਦੀ ਡੀਪ ਪਾਲਿਸੀ ਦੇ ਮਾਲਕ ਪ੍ਰਾਈਮ ਮਿਨਿਸਟਰ ਦਾ, ਉੱਥੇ ਦੀ ਜਿਹੜੀ ਹੋਮ ਮਿਨਿਸਟਰ ਆ, ਕਤਲ ਦਾ ਕਤਲ ਹੈਗਾ ਕਰਵਾਇਆ ਹੈਗਾ ਪੈਸੇ ਦੇ ਕੇ ਲੋਕਾਂ ਨੂੰ।
ਹੂੰ ਸਹੀ ਕਹਿ ਰਹੇ।
ਸੋ ਇਹ ਕੁਝ ਜੋ ਹੋ ਰਿਹਾ ਹੈਗਾ ਇੱਕ ਸੋਚੀ ਸਮਝੀ ਸਾਜ਼ਿਸ਼ ਹੈਗੀ ਆ। ਹੁਣ ਨਵੀਂ ਇੱਕ ਬਿਮਾਰੀ ਹੋਰ ਉੱਠ ਖੜੀ ਹੋਈ ਆ ਸਾਡੇ ਗੁਆਂਢ ਦੇ ਵਿੱਚ, India ਦੇ ਗੁਆਂਢ ਦੇ ਵਿੱਚ, ਖਾਲਿਸਤਾਨ ਦੇ ਗੁਆਂਢ ਦੇ ਵਿੱਚ, ਪਾਕਿਸਤਾਨ ਤੇ ਅਫਗਾਨਿਸਤਾਨ ਦੀ।
ਹੂੰ ਹੂੰ ਹੂੰ
ਅਫਗਾਨਿਸਤਾਨ ਨੂੰ ਚੁੱਕਿਆ ਜਾ ਰਿਹਾ ਹੈਗਾ, ਜਿਹੜਿਆਂ ਨੂੰ ਇਹ ਹੱਥ ਨਹੀਂ ਸੀ ਮਿਲਾਉਣਾ ਚਾਹੁੰਦੇ, ਜਿਨ੍ਹਾਂ ਨੇ ਹਿੰਦੂ ਸਿੱਖਾਂ ਨੂੰ ਅਫਗਾਨਿਸਤਾਨ ਦੇ ਵਿੱਚੋਂ ਕੁੱਟ-ਕੁੱਟ ਕੇ ਮਾਰ-ਮਾਰ ਕੇ ਕੱਢਿਆ ਹੈਗਾ, ਤੇ ਅੱਜ ਉਹਨਾਂ ਦੇ ਨਾਲ ਉਹ ਵਧੀਆ ਵਧੀਆ ਖਾਣੇ ਪਰੋਸ ਰਹੇ ਹੈਗੇ ਆ, ਵਧੀਆ ਵਧੀਆ ਉਹਨਾਂ ਨੂੰ ਸਹੂਲਤਾਂ ਦੇ ਰਹੇ ਹੈਗੇ ਆ, ਤੇ ਇਸ ਕਰਕੇ ਕਿ ਵੀ ਉਹ ਪਾਕਿਸਤਾਨ ਦਾ ਦੁਸ਼ਮਣ ਬਣ ਜਾਵੇ।
ਹੂੰ ਉਹ ਤੇ ਬੜੀ ਭਰਪੂਰ ਉਹਨੇ ਕੋਸ਼ਿਸ਼ ਕਰ ਲਈ।
ਸੋ ਇਹ ਜਿਹੜੀ
ਬੈਂਸ ਸਾਹਿਬ, ਅਸੀਂ ਗੱਲ ਕਰਦੇ ਪਏ ਸੀ ਮੀਡੀਆ ਦੀ। ਮੀਡੀਆ ਦੀ ਮੈਂ ਇੱਕ ਸਵਾਲ ਤੁਹਾਡਾ ਆਖਰੀ ਸਵਾਲ ਲੈ ਕੇ ਤੁਹਾਡੇ ਕੋਲ ਮੈਂ ਆਪਣਾ ਵਿਦਾ ਲਵਾਂਗਾ ਕਿ ਮੀਡੀਆ ਦੀ ਇੱਕ ਪੋਲੀਟੀਕਲ ਇਕਨੋਮੀ ਵੀ ਹੁੰਦੀ ਹੈ।
ਹਾਂਜੀ ਜੀ
ਮੀਡੀਆ ਜ਼ਾਹਿਰ ਹੈ ਤੁਸੀਂ ਕਹਿ ਰਹੇ ਹੋ ਕਿ ਡਾਕਟਰ ਦੇ ਜਾਂ ਹਸਪਤਾਲ ਦੇ ਰੂਪ 'ਚ ਚੱਲਣਾ, ਲੇਕਿਨ ਅਸੀਂ ਦੇਖਿਆ ਕਿ ਹਸਪਤਾਲ ਜਿਹੜੇ ਨੇ ਉਹਨਾਂ ਨੂੰ ਸਰਕਾਰਾਂ ਚਲਾ ਰਹੀਆਂ ਹੁੰਦੀਆਂ। ਜਿਹੜਾ ਡਾਕਟਰ ਹੈ ਉਹਨੂੰ ਤਨਖਾਹ ਦਾ ਫਿਕਰ ਨਹੀਂ ਹੁੰਦਾ, ਔਰ ਉਹ ਸਰਕਾਰ ਨੇ ਉਹਨੂੰ ਜਿਹੜਾ ਨਾ ਜਿਹੜਾ ਬਜਟ ਰੱਖਣਾ ਹਸਪਤਾਲ ਚਲਾਉਣ ਵਾਸਤੇ, ਉਹਦੇ ਵਿੱਚ ਉਹਦੀ ਉਹਨੂੰ ਪਤਾ ਕਿ ਮੇਰੀ ਮਹੀਨੇ ਬਾਅਦ ਜਿਹੜੀ ਨਾ ਆਪਣੀ ਸੈਲਰੀ ਜਿਹੜੀ ਮੇਰੇ ਅਕਾਊਂਟ 'ਚ ਟ੍ਰਾਂਸਫਰ ਹੋ ਜਾਣੀ।
ਜੀ
ਪਰ ਜਿਹੜਾ ਮੀਡੀਆ ਹੈ ਇਹ ਇੱਕ ਪ੍ਰਾਈਵੇਟ ਬਿਜ਼ਨਸ ਦੇ ਤੌਰ ਤੇ ਚੱਲ ਚੱਲ ਰਿਹਾ ਹੁੰਦਾ। ਇਹਨੇ ਆਪਣੀ ਇਕਨੋਮੀ ਖੁਦ ਪੈਦਾ ਕਰਨੀ ਹੁੰਦੀ ਹੈ, ਇਹਦਾ ਹਰ ਕਿਸੇ ਦਾ ਆਪਣਾ ਬਿਜ਼ਨਸ ਮਾਡਲ ਹੁੰਦਾ, ਇਹਨੇ ਪੈਸੇ ਜਨਰੇਟ ਵੀ ਕਰਨੇ ਨੇ ਤੇ ਆਪਣੇ ਜਿਹੜੇ ਉੱਤੇ ਉਹਦੇ ਸਰਵਾਈਵ ਵੀ ਕਰਨਾ। ਤੇ ਜਦੋਂ ਇਸ ਤਰ੍ਹਾਂ ਸੂਰਤ ਹਾਲ ਹੁੰਦੀ, ਫਿਰ ਉਹ ਜਿਹੜੇ ਇੰਟਰਸਟ ਜਿਹੜੇ ਨੇ ਉਹ ਸਰਕਾਰਾਂ ਨਾਲ, ਵੱਡੇ ਬਿਜ਼ਨਸਮੈਨਾਂ ਨਾਲ, ਵੱਡੀਆਂ ਕੰਪਨੀਆਂ ਨਾਲ ਜਦੋਂ ਵਾਬਸਤਾ ਹੋ ਜਾਂਦੇ ਨੇ, ਉੱਥੇ ਆ ਕੇ ਫਿਰ ਜਿਹੜਾ ਆਪਣਾ ਨਿਰਪੱਖ ਜਿਹੜਾ ਨਾ ਉਹ ਨਹੀਂ ਰਹਿ ਪਾਉਂਦਾ। ਇਹਦਾ ਕੀ ਇਲਾਜ ਹੋਊ ਆਪਣੇ ਖਾਲਿਸਤਾਨ ਦੇ ਵਿੱਚ?
ਦੇਖੋ, ਇਹਦਾ ਇੱਕ ਇਲਾਜ, ਸਭ ਤੋਂ ਵਧੀਆ ਇਲਾਜ ਆਪਣੇ ਸਾਹਮਣੇ ਹੋ ਰਿਹਾ ਹੈਗਾ। ਆਪਾਂ ਅਸੀਂ ਵੈਸਟਰਨ ਕੰਟਰੀਆਂ ਵਿੱਚ ਦੇਖ ਰਹੇ ਹੈਗੇ ਆ। ਹੁਣ ਜਿਹੜਾ ਜਿਹੜੇ ਡਾਕਟਰ ਹੈਗੇ ਆ ਜਾਂ ਹਸਪਤਾਲ ਹੈਗੇ, ਉਹ ਸਰਕਾਰ ਦੇ ਵੀ ਹੈਗੇ, ਐਨ ਐਚ ਐਸ ਦੇ, ਪਰ ਜਿਹੜੇ ਹਸਪੀਟਲ ਜਾਂ ਡਾਕਟਰ ਜਿਹੜਾ ਹੈਗਾ, ਉਹ ਜਿਹੜਾ ਡਾਕਟਰ ਹੈਗਾ ਨਾ, ਉਹਦਾ ਜਿਹੜਾ ਧਾਰਮਿਕ ਫਰਜ਼ ਜਿਹੜਾ ਹੈਗਾ ਆ, ਅਸੂਲਨ ਜਿਹੜਾ ਫਰਜ਼ ਹੈਗਾ ਆ, ਉਹਦੀ ਉਹਦੀ ਜਿਹੜੀ ਸਿੱਖਿਆ ਹੈਗੀ ਆ, ਉਹ ਇਹ ਹੈਗੀ ਆ ਵੀ ਤੁਸੀਂ ਸਹੀ ਇਲਾਜ ਕਰਨਾ ਹੈਗਾ।
ਹੂੰ ਹਾਂ ਠੀਕ ਹੈ।
ਇਹੀ ਜਿਹੜਾ ਮੀਡੀਆ ਹੈਗਾ, ਜਿੱਦਾਂ ਸਕਾਈ ਮੀਡੀਆ ਹੋਇਆ ਇੱਥੇ ਚੱਲ ਰਹੇ ਹੈਗੇ ਆ, ਪੇਪਰ ਪ੍ਰਾਈਵੇਟ ਚੱਲ ਰਹੇ ਹੈਗੇ ਆ,
ਹੂੰ ਹਾਂ ਹਾਂ
ਉਹ ਉਹ ਤਾਂ ਆਪਣੇ ਤਰੀਕੇ ਨਾਲ ਚਲਾ ਰਹੇ ਹੈਗੇ ਆ। ਉਹਨਾਂ ਦੇ ਵਿੱਚ ਗਵਰਨਮੈਂਟ ਦਾ ਕੋਈ ਵੀ ਹਿੱਸਾ ਨਹੀਂ ਹੈਗਾ।
ਹੂੰ
ਉਹ ਤਾਂ ਗਵਰਨਮੈਂਟ ਨੂੰ ਲੰਮੇ ਹੱਥੀ ਲੈਂਦੇ ਹੈਗੇ ਆ, ਕਿਉਂਕਿ ਉਹ ਸਟਰੋਂਗ ਆ।
ਹੂੰ ਹੂੰ
ਉਹਨਾਂ ਨੇ ਆਪਣੀ ਜਿਹੜੀ ਜਿਹੜਾ ਆਪਣਾ ਇਕਨੋਮੀ ਹੈ, ਜਿਹੜੀ ਆਪਣਾ ਫਾਈਨੈਂਸ਼ੀਅਲ ਸਿਸਟਮ ਹੈ ਆਪਣੀ ਪੇਪਰ ਦਾ ਜਾਂ ਅਦਾਰੇ ਦਾ, ਉਹਨਾਂ ਨੇ ਇੰਨਾ ਸਟਰੋਂਗ ਬਣਾ ਲਿਆ ਹੈਗਾ ਸੱਚ ਦੇ ਆਧਾਰ ਦੇ ਉੱਤੇ।
ਸਟਰੋਂਗ। ਹੂੰ ਹੂੰ
ਉਹ ਸਹੀ ਖਬਰਾਂ ਦੇ ਕੇ, ਸਹੀ ਖਬਰਾਂ ਲਾ ਕੇ, ਵਧੀਆ ਆਰਟੀਕਲ ਲਾ ਕੇ, ਵਧੀਆ ਉਹਦੀ ਕਮੈਂਟਰੀ ਕਰਵਾ ਕੇ ਉਹ ਲੋਕਾਂ ਨੂੰ ਆਪਣੇ ਪਾਸੇ ਕਰਦੇ ਆ। ਫਿਰ ਜਿਹੜੇ ਪ੍ਰਾਈਵੇਟ ਜਿਹੜੇ ਬਿਜ਼ਨਸ ਆ, ਉਹਨਾਂ ਤੋਂ ਫਿਰ ਐਡ ਲੈਂਦੇ ਹੈਗੇ ਆ ਉਹ।
ਹਾਂ
ਉਹਦੇ ਵਿੱਚ ਗਵਰਨਮੈਂਟ ਦਾ ਕੋਈ ਵੀ ਦੂਆ ਹਿੱਸਾ ਨਹੀਂ ਆਉਂਦਾ ਹੈਗਾ, ਗਵਰਨਮੈਂਟ ਦੇ ਉੱਤੇ ਕੋਈ ਉਹਨਾਂ ਦਾ ਆਧਾਰ ਨਹੀਂ ਹੈਗਾ। ਉਹ ਤਾਂ ਗਵਰਨਮੈਂਟ ਨੂੰ ਲੰਮੇ ਹੱਥੀ ਲੈਂਦੇ ਹੈਗੇ ਆ। ਸਾਨੂੰ ਇਹੋ ਜਿਹਾ ਸਿਸਟਮ ਪੈਦਾ ਕਰਨਾ ਪਊਗਾ
ਹੂੰ
ਜਿਹੜਾ ਪ੍ਰਾਈਵੇਟ ਜਿਹੜਾ ਮੀਡੀਆ ਹੈਗਾ ਆ, ਉਹ ਆਪਣੀ ਜਿਹੜੀ ਹੈਗੀ ਆ ਫਾਈਨੈਂਸ਼ੀਅਲ ਜਿਹੜੀ ਹੈਗੀ ਆ, ਉਹ ਆਪਣੀ ਫਾਈਨੈਂਸ ਨੂੰ ਆਪ ਹੀ ਉਹ ਕੰਟਰੋਲ ਕਰੇ, ਨਾ ਕਿ ਉਹ ਕਰਪਸ਼ਨ ਦੇ ਪੈਸੇ ਲੈ ਕੇ ਮੀਡੀਆ ਨੂੰ ਚਲਾਵੇ।
ਹੂੰ ਕੰਟਰੋਲ ਕਰੇ, ਬਹੁਤ ਬਹੁਤ ਧੰਨਵਾਦ ਬੈਂਸ ਜੀ। ਬੈਂਸ ਜੀ ਦਾ ਕਹਿਣਾ ਜੀ ਜੀ
ਸੋ ਇਹ ਇਹ ਇੱਕ ਹਾਂਜੀ।
ਇੱਕ ਮੈਂ ਕਿਹਾ ਆਪਣੇ ਬੈਂਸ ਜੀ ਦਾ ਕਹਿਣਾ ਕਿ ਜਿਹੜਾ ਸਾਡਾ ਖਾਲਿਸਤਾਨ ਦੀ Roop Rekha ਜਦੋਂ ਅਸੀਂ ਕੱਢਾਂਗੇ, ਉਹਦੇ 'ਚ ਜਿਹੜਾ ਮੀਡੀਆ ਹੋਏਗਾ ਉਹ ਸੱਚ ਦੇ ਆਧਾਰ ਤੇ ਕਾਇਮ ਹੋਏਗਾ। ਸੱਚ ਦੇ ਆਧਾਰ ਤੇ ਕਾਇਮ ਮੀਡੀਆ ਹੋਏਗਾ ਤੇ ਉਹ ਆਪਣੀ ਜਿਹੜੀ ਲੋਕ ਹੈ ਉਹਨਾਂ ਤੇ ਟਰਸਟ ਕਰਨਗੇ, ਪ੍ਰਾਈਵੇਟ ਬਿਜ਼ਨਸ ਵੀ ਉਹਨਾਂ ਤੇ ਟਰਸਟ ਕਰਨਗੇ ਤੇ ਉਹ ਫਿਰ ਉਹਨਾਂ ਨੂੰ ਐਡ ਦੇਣਗੇ ਔਰ ਆਪਣੇ ਆਪ ਨੂੰ ਮਜ਼ਬੂਤ ਕਰਕੇ ਉਹ ਇੱਕ ਮਜ਼ਬੂਤ ਜਿਹੜਾ ਸੁਸਾਇਟੀ ਦੀ ਬੁਨਿਆਦ ਰੱਖੇਗਾ, ਜਿਹੜਾ ਕਿ ਮੀਡੀਆ ਦਾ ਬੁਨਿਆਦੀ ਫਰਜ਼ ਹੁੰਦਾ ਹੈ।
ਜੀ ਜੀ ਹਾਂ,
ਤੇ ਅਸੀਂ ਦੇਖਦੇ ਹਾਂ ਕਿ
ਜਦੋਂ ਜਦੋਂ ਮੀਡੀਆ ਨਾ ਜਦੋਂ ਗਵਰਨਮੈਂਟ ਦੇ ਉੱਤੇ ਨਿਰਧਾਰਤ ਹੋ ਜਾਂਦਾ, ਉਹ ਥਰਡ ਵਰਲਡ ਦਾ ਹੈਗਾ ਆ, ਉਹ ਸੁਲਝੇ ਹੋਏ ਸਮਾਜ ਦਾ ਨਹੀਂ ਹੈਗਾ।
ਜੀ ਜੀ
ਆਪਾਂ ਸੁਲਝਿਆ ਹੋਇਆ ਸਮਾਜ ਪੈਦਾ ਕਰਨਾ ਹੈਗਾ। ਆਪਾਂ ਸੁਲਝਿਆ ਹੋਇਆ ਜੀ, ਕੀ ਕਹਿੰਦੇ ਹੁੰਦੇ ਆ ਵੀ ਬੈਟਰ ਨਹੀਂ ਹੈਗਾ ਵੀ ਜੇ ਅਸੀਂ ਪਾਪ ਦੇ ਪੈਸੇ ਲਈਏ ਹਜ਼ਾਰ ਪਾਉਂਡ ਤੇ ਸਾਨੂੰ ਸਹੀ ਤਰੀਕੇ ਨਾਲ ਭਾਵੇਂ ਸੌ ਪਾਉਂਡ ਹੀ ਆ ਜਾਵੇ, ਉਹਨਾਂ ਗੁਜ਼ਾਰਾ ਕਰਨਾ ਕਰ ਲਵੀ ਕਰ ਲਈਏ, ਪਰ ਸੱਚ ਨੂੰ ਨਹੀਂ ਛੱਡਣਾ ਹੈਗਾ।
ਉਹ ਗੁਜ਼ਾਰਾ ਕਰ, ਸੱਚ ਨੂੰ ਨਹੀਂ।
ਮੀਡੀਆ ਦਾ ਕੰਮ ਹੈਗਾ ਸੱਚ ਨੂੰ ਨਹੀਂ ਛੱਡਣਾ ਹੈਗਾ। ਉਹ ਕਿਸੇ ਦੇ ਗਿੱਟੇ ਲੱਗੇ, ਉਹ ਕਹਿੰਦੇ Punjabi ਜੀ ਕਹਿੰਦੇ ਹੁੰਦੇ, ਚਾਹੇ ਕਿਸੇ ਦੇ ਗਿੱਟੇ ਲੱਗੇ ਚਾਹੇ ਗੋਡੇ ਲੱਗੇ, ਸੱਚ ਹੀ ਉਹਦਾ ਧਰਮ ਹੈਗਾ ਆ, ਸੱਚ ਹੀ ਉਹਦੀ ਜੌਬ ਹੈਗੀ ਆ, ਸੱਚ ਹੀ ਉਹਦਾ ਅਧਿਕਾਰ ਹੈਗਾ ਕਿ ਉਹ ਦੁਨੀਆ ਦੇ ਵਿੱਚ ਜਾਵੇ, ਸੱਚ ਨੂੰ ਫੈਲਾਵੇ।
ਮੀਡੀਆ ਦਾ ਕੰਮ ਹੈਗਾ ਜੀ। ਲਓ ਜੀ, ਸੱਚ ਤੇ ਖਾਲਿਸਤਾਨ ਦਾ ਜਿਹੜਾ ਮੀਡੀਆ ਉਹ ਵੀ ਸੱਚ ਤੇ ਆਧਾਰ ਤੇ ਹੋਏਗਾ। ਦੂਸਰਾ, ਹੁਣ ਜਿਹੜੇ ਚੱਲਦਾ ਸਮਾਂ ਹੈਗਾ ਇਹਦੇ ਵਿੱਚ ਵੀ Punjabi ਮੀਡੀਆ ਨੂੰ, ਪੰਜਾਬੀਆਂ ਨੂੰ ਆਪਣੇ ਆਪ ਨੂੰ ਥੋੜਾ ਜਿਹਾ ਸਟਰੋਂਗ ਕਰਨਾ ਪੈਣਾ। ਇੱਕ ਦੂਸਰੇ ਦੇ ਜਿਹੜੇ ਮੀਡੀਆ ਲੋਕ ਚਲਾਉਂਦੇ ਨੇ ਉਹਨਾਂ ਦੇ ਹੱਥ ਫੜੋ, ਉਹਨਾਂ ਦੀ ਆਪਣਾ Punjabi ਮੀਡੀਆ ਦੇਖੋ, Punjabi ਦੀ ਲੋਕ ਕਮੈਂਟਰੀਆਂ ਸੁਣੋ, Punjabi ਦੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਡੇ ਕੋਲ ਜਿਹੜਾ ਤੁਹਾਡੀਆਂ ਆਪਣੀ ਜਿਹੜੀ ਖਬਰਾਂ ਪਹੁੰਚਣ ਵੀ ਔਰ Punjab ਦਾ ਮੀਡੀਆ, Punjabi ਮੀਡੀਆ ਵੀ ਸਟਰੋਂਗ ਹੋਵੇ।
ਜੀ।
ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ ਬੈਂਸ ਜੀ।
Thank you ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਮਾਂ ਦਿੱਤਾ ਜੀ।